ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਤੁਸੀਂ ਭਾਬੀ ਨੂੰ ਜ਼ਿੰਮੇਵਾਰੀ ਤੇ ਦੇਤੀ ਆ, ਕੁਝ ਸੋਚਿਆ ਸਮਝਿਆ ਵੀ ਹੈਗਾ ਕਿ ਨਹੀਂ? ਉਹ ਤੇ ਮੈਨੂੰ ਲੱਗਦਾ ਤਾਂ ਕਰਕੇ ਡਈ ਹੋਣੀ ਆ, ਕਿਤੇ ਸੋਨੇ ਦੀ ਗੱਲ ਨਾ ਛੇੜ ਦੇਣ।
ਮੈਨੂੰ ਇਹ ਆ ਕਿ ਤੇਰਾ ਰਿਸ਼ਤਾ ਹੋ ਜੇ।
ਮੰਮੀ, ਤੁਸੀਂ ਰਿਸ਼ਤੇ ਦੀ ਕਿਉਂ ਫਿਕਰ ਕਰਨ ਡੇ ਆ? ਰਿਸ਼ਤਾ ਤੇ ਹੋ ਹੀ ਜਾਣਾ ਵਾ। ਤੁਸੀਂ ਛੇਤੀ ਨਾਲ ਇਹਦੇ ਮਗਰ ਲੱਗ ਗਏ ਆ। ਮੈਨੂੰ ਤਾਂ
ਵੇਖ ਲਾ ਫਿਰ, ਮੈਂ ਤਾਂ ਤਾਂ ਹੀ ਕਹਿਣ ਡਈ ਆ ਵੀ ਉਸੇ ਤਰੀਕ ਦੇ ਸਾਰੇ ਕੰਮ ਕਰੀਏ, ਨਹੀਂ ਤੇ ਇਹਨੇ ਕਲੈਣੀ ਨੇ ਤਾਂ ਨਾ ਸਾਰੇ ਘਰੀਂ ਦੱਸਣਾ ਵਾ ਵੀ ਆਹ ਕੰਮ ਹੋਇਆ ਵਾ ਇਹ ਤੇ।
ਰਮਨ, ਬੇਇੱਜ਼ਤੀ ਤਾਂ ਸਾਡੀ ਹੋ ਹੀ ਗਈ ਆ। ਹੁਣ ਏਦਾਂ ਕਰੀਏ ਕਿ ਰੁਪਿੰਦਰ ਨੂੰ ਕਹਿੰਦੇ ਆ ਤਰੀਕ ਰੱਖ ਕੇ ਉਸੇ ਤਰੀਕ ਦੇ ਉੱਤੇ ਹੀ ਹੁਣ 27 ਨੂੰ ਕਰੀਏ ਪ੍ਰੋਗਰਾਮ ਤੇ ਫੇਰ।
ਆਹ ਗੱਲ ਦੱਸਣ ਤੋਂ ਬਿਨਾਂ ਉਹ ਰਹਿ ਹੀ ਨਹੀਂ ਸਕਦੀ। ਉਹਨੂੰ ਤੇ ਰੋਟੀ ਪਤਾ ਨਹੀਂ ਕਿੱਦਾਂ ਪਾਈਦੀ ਆ। ਤੇ ਨਾਲੇ ਆਹ ਤੇ ਗੱਲ ਹੀ ਬੜੀ ਵੱਡੀ ਆ, ਆਪ ਹੀ ਤੇ ਗੱਲ ਨਾਲ ਲਾ ਕੇ ਮਾਰਿਆ ਸਾਨੂੰ। ਉਹ ਗੱਲ ਹੀ ਤੇ ਮੈਂ ਡੈਡੀ ਨੂੰ ਕਹਿਣ ਡਿਆ ਵਾਂ। ਮੈਂ ਹੁਣ ਅਗਲਿਆਂ ਦਾ ਕੀ ਪਤਾ ਵਾ ਕਿ ਵਿਆਹ ਉਹਨਾਂ ਕਰਨਾ ਵੀ ਆ ਕਿ ਨਹੀਂ ਕਰਨਾ, ਜਿੱਥੇ ਹੁਣ ਦੱਸ।
ਨਹੀਂ, ਹੁਣ ਜੋ ਰੁਪਿੰਦਰ ਦੇ ਤਰਲੇ ਮਾਰਦੇ ਫਿਰਦੇ ਆ, ਮਗਰ ਮਗਰ ਤੁਰੇ ਫਿਰਦੇ ਆ, ਤੇ ਇਹੋ ਜਿਹੇ ਰੁਪਿੰਦਰ ਨਾਲ ਪਹਿਲਾਂ ਸਲਾਹ ਕਰਕੇ ਤੁਰਦੇ, ਸਾਰੇ ਕੰਮ ਕਰਦੇ। ਚੱਲ ਕੋਈ ਗੱਲ ਨਹੀਂ, ਜੇ ਨਾ ਹੋ ਗਈ ਆ ਨਾ ਤੇ ਇੰਨੀ ਟੈਨਸ਼ਨ ਨਾ ਲਓ। ਮੈਂ ਵੀ ਕੀਤਾ ਸੀ ਸਬਰ।
ਮੇਰੀ ਗੱਲ ਸੁਣ, ਤੂੰ ਤਿਆਰ ਹੋ ਕੇ ਇੱਥੇ ਬੈਠੀ ਆ, ਗਾਂਹ ਆ ਗਾਂਹ, ਮੈਂ ਉਡੀਕਣ ਡਿਆ ਤੈਨੂੰ।
ਹਾਂਜੀ। ਬਸ ਆ ਗਈ ਆ, ਮੈਂ ਤੁਹਾਡੇ ਵੱਲ ਹੀ ਵੇਖਣ ਡਈ ਸੀ ਵੀ ਤੁਸੀਂ ਤਿਆਰ ਹੋਈ ਜਾਓ ਤੇ ਫੇਰ ਹੀ ਆ।
ਉਹ ਮੈਂ ਤੇ ਤਿਆਰ ਹੋ ਗਿਆ ਵਾਂ, ਤੇ ਇੱਕ ਮੇਰੀ ਗੱਲ ਸੁਣ ਹੋਰ, ਉੱਥੇ ਹੁਣ ਸਾਰੀ ਗੱਲਬਾਤ ਕਰ ਲਈ। ਪਤਾ ਕੀ ਆ, ਹੁਣ ਜਨਾਨੀ ਨਾਲ ਮੈਂ ਕੀ ਗੱਲਬਾਤ ਕਰੂੰਗਾ ਉੱਥੇ? ਤੂੰ ਹੀ ਸਾਰੀ ਗੱਲਬਾਤ ਕਰਨੀ ਆ ਵੀ 27 ਤਰੀਕ ਹੀ ਰੱਖਣੀ ਆ ਅਸੀਂ।
ਕੋਈ ਗੱਲ ਨਹੀਂ ਆ, ਮੈਂ ਤੁਹਾਨੂੰ ਕਹਿਣ ਤਾਂ ਦਈ ਆ ਵੀ ਗੱਲਬਾਤ ਉਹਦੀ ਸਾਰੀ ਫੋਨ ਤੇ ਹੋਈ ਆ ਮੇਰੇ ਨਾਲ।
ਅੱਛਾ।
ਉਹ ਤਾਂ ਬਸ ਆਪਾਂ ਉਦਣ ਮਾੜਾ ਜਿਹਾ ਜਾਣਾ ਹੀ ਆ ਵੀ ਚੱਲ ਇਹ ਅਗਲੇ ਨੂੰ ਵੀ ਹੋ ਜਾਊਗਾ ਵੀ ਹਾਂ ਵੀ ਮਗਰ ਆਏ ਆ, ਪੱਕਾ ਹੀ ਕੰਮ ਕਰਨਾ ਵਾ।
ਨਾਲੇ ਉੱਥੇ ਮੈਂ ਗੱਲ ਕਰਦਾ ਚੰਗਾ ਨਹੀਂ ਲੱਗਦਾ, ਤੇਰੀ ਆ ਮਾਮੇ ਦੀ ਕੁੜੀ, ਠੀਕ ਆ ਨਾ?
ਆਹ।
ਤੂੰ ਜਿੱਦਾਂ ਵੀ ਕਹੇਂਗੀ ਨਾ ਉਹਨੇ ਉਦਾਂ ਹੀ ਕਰਨਾ ਵਾ।
ਨਹੀਂ, ਕੋਈ ਨਹੀਂ ਆ, ਗੱਲਬਾਤ ਸਾਰੀ ਕਰਕੇ ਆਵਾਂਗੇ, ਸਾਰੀ ਕਿਉਂ ਨਹੀਂ ਕਰਨੀ ਹੈਗੀ।
ਆਹੋ, ਇਹ ਨਾ ਕਹਿਣ ਵੀ 2 ਦਿਨ ਰੁਕ ਜਾਓ, 4 ਦਿਨ ਰੁਕ ਜਾਓ, ਉਹਨੂੰ ਕਿਹਾ ਵੀ 27 ਤਰੀਕ ਤੇ ਕਰਨਾ ਵਾ ਅਸੀਂ ਵਿਆਹ।
ਆਹੋ, ਨਹੀਂ ਕੋਈ ਗੱਲ ਨਹੀਂ ਆ।
ਤੂੰ ਆਪਣੀ ਮਜਬੂਰੀ ਦੱਸਦੀ ਆ ਉਹਨਾਂ ਨੂੰ ਕਿ ਆਹ ਗੱਲਬਾਤ ਹੋਈ ਆ, ਪਹਿਲਾਂ ਕਿਤੇ ਰਿਸ਼ਤਾ ਹੋਇਆ ਸੀ।
ਮੈਂ ਉਹਨੂੰ ਨਾ ਸਾਰੀ ਗੱਲ ਦੱਸੀ ਆ ਵੀ ਆਪਾਂ ਏਦਾਂ ਕਰਕੇ ਨਾ ਪਹਿਲਾਂ ਸਾਡੇ ਨਾਲ ਆਹ ਕੰਮ ਹੋਇਆ ਵਾ, ਤੇ ਉਹਦਾ ਕਰਕੇ ਇਹ ਆ ਵੀ ਆਪਾਂ 19 ਤਰੀਕ ਤੇ ਹੀ ਕੰਮ ਕਰਨਾ ਵਾ।
ਆਹੋ। ਉਹ ਆਹੋ, ਵੀ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਬੜੀ ਆ ਸਾਡੀ।
ਉਹੋ ਹੀ ਨਾ, ਉਹ ਕਹਿੰਦੀ ਸੀ ਵੀ ਨਹੀਂ ਕੋਈ ਗੱਲ ਨਹੀਂ ਆ, ਇਹ ਆ ਵੀ ਚੱਲ ਕੋਈ ਨਹੀਂ ਤੁਸੀਂ ਇੱਕ ਵਾਰ ਆ ਵੀ ਜਾਇਓ, ਚੱਲ ਇਹ ਕੀ ਹਨਾ ਘਰਦਿਆਂ ਨੂੰ ਪਤਾ ਲੱਗ ਜੂਗਾ ਵੀ ਇਹਨਾਂ ਰਿਸ਼ਤਾ ਕਰਾਉਂਦੀ ਚਾਹੇ ਕਿੱਦਾਂ ਵਾ।
ਆਹੋ ਆਹੋ।
ਤੇ ਫੋਨ ਤੇ ਗੱਲ ਹੋਰ ਹੋ ਜਾਂਦੀ ਆ। ਤੇ ਚੱਲ ਮੇਰਾ ਤਾਂ ਮਾੜਾ ਜਿਹਾ ਹੋ ਆਉਂਦੇ ਜਾ ਕੇ, ਚੱਲ ਇੰਨੇ ਕੁ ਨਾਲ ਹੋ ਜਾਊਗਾ ਉਹਨੂੰ ਵੀ।
ਤਾਂ ਹੀ ਤੇ ਮੈਂ ਤੈਨੂੰ ਕਹਿਣ ਡਿਆ ਵਾਂ ਵੀ ਸਾਰੀ ਗੱਲਬਾਤ ਹੁਣ ਤੂੰ ਕਰਨੀ, ਮੇਰੇ ਸਿਰ ਤੇ ਨਾ ਸੁੱਟੀ ਵੀ ਤੁਸੀਂ ਵੀ ਕਹੋ ਉੱਥੇ।
ਚੱਲ ਇਹ ਆ ਵੀ ਤੁਸੀਂ ਮਾੜੀ ਜਿਹੀ ਉਹਨਾਂ ਭਾਜੀ ਨਾਲ ਕਰ ਲਿਓ। ਹਾਂ।
ਓਏ ਉਹਦੇ ਨਾਲ ਤੇ ਮੈਂ ਕਰੂੰਗਾ ਜਿਹੜੀਆਂ ਵਿਹਾਰੀਆਂ ਬਣਦੀਆਂ ਵਾ ਗੱਲਾਂ, ਪਰ ਸਿੱਧਾ ਥੋੜਾ ਉਹਨਾਂ ਨੂੰ ਮੈਂ ਕਹਿ ਦੇਣਾ ਵਾ ਵੀ ਸਾਡਾ ਰਿਸ਼ਤਾ ਟੁੱਟਾ ਵਾ।
ਆਹ। ਨਹੀਂ ਕੋਈ ਗੱਲ ਨਹੀਂ ਆ, ਉਹ ਸਾਰੀ ਗੱਲਬਾਤ ਉਹਨੂੰ ਪਤਾ ਹੀ ਆ।
ਆਹੋ, ਤੇ ਚੱਲ ਆ ਗਾ ਚੱਲੀਏ, ਲਿਆ ਗਾ ਪਰਸ ਪੁਰਸ।
ਚਲੋ ਚਲੋ, ਮੈਂ ਆ ਗਈ ਆ।
ਆ ਜਾ ਆ ਜਾ।
ਚੱਲ ਗੱਲ ਦਾ ਤੈਨੂੰ ਸਾਰੀ ਦਾ ਪਤਾ ਹੀ ਆ ਵੀ ਕੀ ਤੁਸੀਂ ਕਰਦੇ ਫਿਰਦੇ ਆ ਤੇ ਕੀ ਨਹੀਂ। ਚੱਲ ਬਾਕੀ ਕੋਈ ਗੱਲ ਨਹੀਂ, ਉਹਨਾਂ ਮਾੜੀ ਮੋਟੀ ਕਰ ਲਾਂਗੇ ਗੱਲ, ਤੇ ਇਹ ਆ ਵੀ 19 ਤਰੀਕ ਤੇ ਹੁਣ ਕਰਾ ਦੇਈਗਾ।
ਮੰਮੀ, ਕੀ ਡਿੱਗ ਕਰਨ?
ਮੈਂ ਕਿਹਾ ਚੱਲ ਦਾਲ ਬਣਾ ਲਾਂ, ਤੇ ਹੋ ਗਏ ਤੁਸੀਂ ਤਿਆਰ?
ਆਹੋ, ਆਪਾਂ ਹੋ ਗਏ ਆ ਤਿਆਰ ਤੇ ਚੱਲੇ ਆ ਫਿਰ ਤੇ ਮੈਂ ਚਲੋ।
ਚੱਲ ਪੁੱਤ, ਚੱਲੇ ਤੇ ਹੈਗੇ ਜੇ ਨਾ, ਸਾਰੀ ਗੱਲ ਧਿਆਨ ਨਾਲ ਕਰਕੇ ਆਈ ਮੇਰੀ ਧੀ ਹੁਣ।
ਆਹ। ਨਹੀਂ, ਕੋਈ ਗੱਲ ਨਹੀਂ ਆ, ਗੱਲਬਾਤ ਹੁਣ ਸਾਰੀ ਕਰਕੇ ਹੀ ਆਵਾਂਗੇ, ਦੱਸਿਆ ਵਾ।
ਠੀਕ ਆ ਨਾ? ਉਹਨੂੰ ਦੱਸੀ ਵੀ ਜੋ ਵੀ ਕੁਝ ਹੈਗਾ ਵਾ ਨਾ, ਸੱਚ ਸੱਚ ਸਾਨੂੰ ਦੱਸ ਦੇ, ਕਿਉਂਕਿ ਸਾਡੇ ਨਾਲ ਅੱਗੇ ਧੋਖਾ ਹੋਇਆ ਵਾ, ਹੁਣ ਗਾਂਹ ਨਾ ਸਾਡੇ ਨਾਲ ਇਹੋ ਜਿਹਾ ਕੋਈ ਕੰਮ ਹੋਵੇ।
ਆਹੋ। ਨਹੀਂ, ਕੋਈ ਗੱਲ ਨਹੀਂ ਆ ਮੰਮੀ, ਟੈਨਸ਼ਨ ਤੁਹਾਨੂੰ ਕੱਲਿਆਂ ਨੂੰ ਥੋੜਾ ਵਾ, ਸਾਨੂੰ ਕੀ ਪਤਾ ਤੁਹਾਡੇ ਤੋਂ ਵੱਧ ਹੀ ਨਹੀਂ ਆ। ਹੁਣ ਉਦੋਂ ਦੇ ਸਮਝ ਲਓ ਨਾ ਸ਼ਦਾਈਆਂ ਵਾਂਗੂ ਤੁਰੇ ਫਿਰਦੇ ਆ, ਕਦੀ ਕਿਸੇ ਦੇ ਤਰਲੇ ਮਾਰਨ ਦੇ, ਕਦੀ ਕਿਸੇ ਦੇ, ਵੀ ਚੱਲ ਕਿਸੇ ਨਾ ਕਿਸੇ ਤਰ੍ਹਾਂ ਕੁੜੀ ਦੀ ਇੱਜ਼ਤ ਰਹਿ ਜੇ। ਚੱਲ ਇਹ ਆ ਵੀ ਸਾਨੂੰ ਵੀ ਤੇ ਓਨਾ ਫਿਕਰ ਹੀ ਆ। ਸੱਚੀ ਐਵੇਂ ਸ਼ਦਾਈਆਂ ਵਾਂਗੂ ਨਾ ਨਾ ਤੇ ਰੋਟੀ ਪਾਣੀ ਚੱਜ ਨਾਲ ਉਦੋਂ ਦਾ ਖਾਦਾ ਵਾ ਨਾ ਕੋ ਹੋਰ। ਤੇ ਕੋਈ ਨਹੀਂ ਆ, ਤੁਸੀਂ ਫਿਕਰ ਨਾ ਕਰੋ ਹੁਣ ਤੇ ਨਾ ਕਿਸੇ ਗੱਲ ਦੀ ਟੈਨਸ਼ਨ ਨਹੀਂ ਲਿਓ। ਕੋਈ ਨਹੀਂ, ਹੁਣ ਸਾਰਾ ਕੰਮ ਕਰਕੇ ਫੇਰ ਹੀ ਆਪਾਂ ਆਵਾਂਗੇ।
ਚੱਲ ਠੀਕ ਵਾ ਪੁੱਤ, ਹੁਣ ਇਹ ਸਾਰੀ ਜ਼ਿੰਮੇਵਾਰੀ ਨਾ ਤੇਰੇ ਸਿਰ ਤੇ ਹੀ ਓ, ਤੇ ਚੱਜ ਨਾਲ ਗਾੜੀ ਹੋ ਕੇ ਨਿਭਾਉਣੀ ਆ। ਆਪਣੇ ਮਾਮੇ ਦੀ ਕੁੜੀ ਨੂੰ ਕਹਿ ਦੀ ਵੀ ਅਸੀਂ ਅੱਗੇ ਧੋਖਾ ਖਾਦਾ ਵਾ, ਠੀਕ ਵਾ ਨਾ? ਚਲੋ ਜਾਓ ਫਿਰ, ਟਾਈਮ ਨਾਲ ਹੋ ਕੇ ਆਓ।
ਆਹੋ, ਨਹੀਂ ਚੱਲੇ ਆ, ਬਸ ਉਹ ਵੀ ਉਡੀਕਣ ਦੇ ਆ ਬਾਹਰ ਤੇ ਫਿਰ ਹੋ ਆਈਏ ਆਪਾਂ ਹੈਂ।
ਹਾਂ, ਚਲ ਹੋ ਆਓ, ਜਾਓ।
ਆਹ ਹੁਣ ਤਾਂ ਘੜੀ ਲੱਗਣੀ, ਸ਼ਾਮਾਂ ਤੇ ਪੈ ਹੀ ਜਾਣੀਆਂ।
ਚੱਲ ਕੋਈ ਗੱਲ ਨਹੀਂ, ਜਿੱਥੇ ਗਿਆ ਘੜੀ ਲੱਗ ਜਾਂਦੀ ਆ, ਚਾਹ ਪਾਣੀ ਵੀ ਪੀਣਾ, ਰੋਟੀ ਪਾਣੀ ਵੀ ਖਾਣਾ।
ਆਹ ਚਲੋ ਠੀਕ ਆ ਫਿਰ।
ਠੀਕ ਆ। ਚੱਲ ਮੈਂ ਤੇ ਇਹ ਹੱਥ ਜੋੜਦੀ ਆ ਵੀ ਮਹਾਰਾਜ ਹੁਣ ਗਏ ਆ, ਪੂਰੀ ਪੈ ਜੇ, ਵਧੀਆ ਵਧੀਆ ਹੀ ਰਿਸ਼ਤਾ ਹੋਵੇ, ਜਿੱਦਾਂ ਦਾ ਅੱਗੇ ਹੋਇਆ ਸੀ ਨਾ ਇਦਾਂ ਹੀ ਹੋ ਜੇ। ਉਹ ਤਾਂ ਪਤਾ ਨਹੀਂ ਕਿਹਦਾ ਬੇੜਾ ਗਰਕ ਗਿਆ ਵਾ ਜਿਹੜੇ ਮੈਨੂੰ ਹੁਣ ਤਰਲੇ ਲੈਣੇ ਪੈਣ ਡੇ ਆ। ਜੇ ਕਿਤੇ ਉਹ ਰਿਸ਼ਤਾ ਹੋ ਜਾਂਦਾ ਨਾ, ਉਹ ਤੇ ਘਰ ਵੇਖ ਕੇ ਹੀ ਰੂਹ ਖੁਸ਼ ਹੁੰਦਾ ਸੀ, ਜਿਹੜੀਆਂ ਇਹਨਾਂ ਮੈਨੂੰ ਫੋਟੋਆਂ ਵਿਖਾਈਆਂ ਸੀ। ਪਰ ਕੀ ਕਰਨਾ, ਮੇਰੀ ਧੀ ਦੇ ਕਰਮ ਵਾ, ਵਧੀਆ ਹੀ ਹੋਊ ਜੋ ਹੋਊ, ਕੀ ਕਰ ਲੈਣਾ ਹੁਣ।
ਬੈਠੋ, ਮੈਂ ਪਾਣੀ ਲੈ ਕੇ ਆਈ।
ਠੀਕ।
ਹੋਰ ਪਿੰਦਰ, ਠੀਕ ਠਾਕ ਸਭ?
ਹਾਂਜੀ, ਵਧੀਆ, ਠੀਕ ਠਾਕ ਆ। ਹੋਰ ਭਾਜੀ ਹੁਣ ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ ਨੇ। ਗਏ ਸੀ ਹਵੇਲੀ ਵੱਲ ਮਾੜਾ ਜਿਹਾ, ਆਉਂਦੇ ਹੀ ਹੋਣੇ ਆ।
ਅੱਛਾ ਅੱਛਾ। ਠੀਕ ਠੀਕ ਆ।
ਹਾਂਜੀ।
ਚਲੋ ਵਧੀਆ ਚਾਹੀਦਾ ਆ। ਮੈਂ ਕਿਹਾ ਤੁਸੀਂ ਤੇ ਆਉਣਾ ਨਹੀਂ ਆ, ਚਲ ਆਪ ਫੇਰਾ ਮਾਰ ਆਉਂਦੇ ਆ।
ਰੋਜ਼ ਹੀ ਕਰੀਦਾ ਵਾ ਵੀ ਅੱਜ ਜਾਂਦੇ ਆ, ਅੱਜ ਜਾਂਦੇ ਆ, ਪਰ ਟਾਈਮ ਹੀ ਨਹੀਂ ਮਿਲਦਾ, ਕੀ ਕਰੀਏ ਫਿਰ।
ਏਦਾਂ ਹੀ ਆ ਕਿ ਘਰਾਂ ਦੇ ਕੰਮ ਕਿੱਥੇ ਨਿਕਲਿਆ ਜਾਂਦਾ ਆ।
ਹੋਰ ਕੀ ਆ, ਆਹ ਹੁਣ ਝੋਨੇ ਦੇ ਦਿਨ ਆ ਗਏ ਆ, ਇਹ ਤੋਂ ਵਿਹਲ ਨਹੀਂ ਮਿਲਣੀ।
ਨਾ। ਚੱਲ ਕੋਈ ਗੱਲ ਨਹੀਂ ਆ, ਮੈਂ ਕਿਹਾ ਚੱਲ ਆਪ ਹੀ ਮਿਲ ਆਉਂਦੇ ਆਗੇ।
ਚਲੋ ਚੰਗਾ ਕੀਤਾ ਕਿ ਭੈਣ ਭਰਾ ਕੋਲ ਆਉਣਾ ਹੀ ਚਾਹੀਦਾ ਹੈ।
ਨਾ। ਉਹੋ ਹੀ ਕਿ ਓਦਾਂ ਕਿੱਥੇ ਆਇਆ ਜਾਂਦਾ ਵਾ।
ਹੋਰ ਕੀ ਆ।
ਤੇ ਚੱਲ ਇਹ ਆ ਕਿ ਏਦਾਂ ਪੱਜ ਜਿਹਾ ਮਿਲਿਆ ਹੋਏ ਤੇ ਫੇਰ ਚਲੋ ਬੰਦਾ ਆ ਜਾਂਦਾ ਆ।
ਨਹੀਂ ਨਹੀਂ, ਵਧੀਆ ਕੀਤਾ, ਮੈਨੂੰ ਤੇ ਬੜੀ ਖੁਸ਼ੀ ਹੋਈ ਹੈ।
ਹਾਂਜੀ। ਚੱਲ ਵਧੀਆ ਗੱਲ ਵਾ। ਜੋਤ, ਉਹ ਜਿਹੜੀ ਗੱਲ ਕੀਤੀ ਰਿਸ਼ਤੇ ਦੀ, ਕਿੱਦਾਂ ਆ?
ਉਹ ਤੇ ਬੜਾ ਵਧੀਆ ਰਿਸ਼ਤਾ ਆ ਰੁਪਿੰਦਰ, ਮੈਂ ਤੇ ਸਗੋਂ ਫੋਨ ਕਰਨਾ ਸੀਗਾ ਤੁਹਾਨੂੰ ਤੇ ਦੱਸਿਆ ਨਾ ਵੀ ਕੰਮਾਂ ਕਾਰਾਂ ਚੋਂ ਵਿਹਲ ਨਹੀਂ ਮਿਲਦੀ।
ਹਾਂਜੀ।
ਇੰਨਾ ਵਧੀਆ ਰਿਸ਼ਤਾ ਵਾ ਨਾ ਵੀ ਲੱਭਿਆ ਵੀ ਨਹੀਂ ਲੱਭਣਾ।
ਸੁਣਦੇ ਆ ਹੁਣ, ਠੀਕ ਆ ਨਾ?
ਉਹ ਆਹੋ, ਚਲੋ ਵਧੀਆ ਵਾ ਜੇ ਚੰਗਾ ਘਰ ਬਾਰ ਵਾ ਤੇ।
ਆਹ। ਉਹੋ ਹੀ ਨਾ, ਚਲੋ ਇਹੋ ਕੁ ਸਾਨੂੰ ਚਾਹੀਦਾ ਸੀ ਤੇ ਸਭ ਕੁਝ ਵਧੀਆ ਆ।
ਆਹ। ਹੂੰ ਹੂੰ।
ਚਲ ਆਜੋ, ਮਾੜਾ ਜਿਹਾ ਅੰਦਰ ਹੀ ਗੱਲ ਕਰ ਲੈਂਦੇ ਹਾਂ ਫਿਰ।
ਚਲੋ, ਨਾਲੇ ਮੈਂ ਚਾਹ ਬਣਾ ਲਿਆਵਾਂ, ਬੈਠੋ ਤੁਸੀਂ।
ਹੁਣ ਸਾਰੀ ਗੱਲਬਾਤ ਨਾ ਕਰ ਲਈ ਇਹਨੂੰ।
ਕੋਈ ਨਹੀਂ, ਮੈਂ ਸਾਰੀ ਗੱਲਬਾਤ ਕਰ ਲੈਣੀ ਆ ਤੇ ਇਹ ਆ ਵੀ ਉਨੀ ਤਰੀਕ ਤੇ ਆਪਾਂ ਠਾਕਾ ਰੱਖ ਦੇਣਾ ਵਾ।
ਆਹੋ। ਆਹੋ, ਉਨੀ ਤਰੀਕ ਤੇ ਰੱਖ ਦਾਂਗੇ।
ਆਹੋ, ਬੈਠੋ ਤੁਸੀਂ। ਚੱਲ ਕੋਈ ਗੱਲ ਨਹੀਂ, ਐਵੇਂ ਇੰਨੀ ਖੇਚਲ ਦੇ ਆ ਕਰਨਾ, ਆਪਾਂ ਛੇਤੀ ਚੱਲ ਜਾਣਾ ਵਾ, ਇੰਨਾ ਟਾਈਮ ਨਹੀਂ ਹੈਗਾ।
ਰੁਪਿੰਦਰ। ਕੋਈ ਗੱਲ ਨਹੀਂ ਖੇਚਲ, ਤੁਸੀਂ ਕਿਹੜਾ ਰੋਜ਼ ਤੁਰੇ ਜੇ, ਅੱਜ ਤੇ ਬਹਾਨੇ ਨਾਲ ਹੀ ਆ ਗਏ ਜੇ।
ਚੱਲ ਹੈ ਤਾਂ ਸਹੀ ਆ ਬਹਾਨੇ ਨਾ। ਤੇ ਉਹ ਕਿੱਦਾਂ ਵਾ ਪੈਲੀ ਪੁਲੀ ਦਾ, ਕਿੰਨੀ ਕੁ ਵਾ?
ਮੈਂ ਨਾ ਇਹ ਗੱਲ ਤੈਨੂੰ ਦੱਸਣੀ ਸੀ, ਪਰ ਫੋਨ ਤੇ ਮੈਨੂੰ ਲੱਗਿਆ ਵੀ ਚੰਗਾ ਜਿਹਾ ਨਹੀਂ ਲੱਗਣਾ। ਪੈਲੀ ਉਹਦੀ ਆਪਣੀ 1.5 ਕੁ ਕਿੱਲਾ ਹੀ ਆ, ਪਰ ਬਾਕੀ 10 ਕਿੱਲੇ ਉਹ ਠੇਕੇ ਤੇ ਵਾਹੁੰਦਾ ਵਾ।
ਅੱਛਾ।
ਤੇ ਜੇ ਕਹੀਏ ਨਾ, ਘਰ ਘੁਰ ਵੀ ਏਡਾ ਬਣਿਆ ਨਹੀਂ ਹੈਗਾ, ਉਹ ਵੀ ਬਾਲਿਆਂ ਬੁੱਲਿਆਂ ਵਾਲੀਆਂ ਹੀ ਛੱਤਾਂ ਵਾ।
ਠੀਕ ਆ।
ਤੇ ਮੇਰੀ ਭੈਣ ਵੇਖ ਲਈ, ਇਹ ਨਾ ਹੋਵੇ ਮੁੜ ਕੇ ਰਿਸ਼ਤੇਦਾਰੀ ਦੀ ਬਦਨਾਮੀ ਹੋਵੇ।
ਉਹ ਨਹੀਂ ਨਹੀਂ ਜੋਤ, ਪਤਾ ਨਾ ਗੱਲ ਕੀ ਆ, ਉਹ ਹੈ ਬੜੀ ਚਲਾਕ ਵਾ, ਮੈਨੂੰ ਤੇ ਨਾ ਕਿਤੇ ਜੀਣ ਨਹੀਂ ਦਿੰਦੀ ਉੱਥੇ। ਉਹ ਇਹੋ ਜਿਹੇ ਥਾਂ ਸੁੱਟਣ ਵਾਲੀ ਆ। ਉਹਨੂੰ ਇਦਾਂ ਦਾ ਘਰ ਹੀ ਮਿਲਣਾ ਚਾਹੀਦਾ ਸੀ, ਪਤਾ ਤਾਂ ਲੱਗੂਗਾ ਵੀ ਕਿੱਦਾਂ ਕਿਸੇ ਨਾਲ ਗੱਲਾਂ ਕਰੀਦੀਆਂ ਵਾ। ਕੋਈ ਨਹੀਂ, ਬਾਕੀ ਇਹ ਪੈਲੀ ਦੀ ਗੱਲ ਵਾ ਨਾ, ਤੇ ਪੈਲੀ ਦਾ ਜਿਹੜੇ ਤੁਸੀਂ ਕਹਿੰਦੇ ਆ ਵੀ ਠੇਕੇ ਤੇ ਲਈ ਆ, ਉਹ ਆਪਾਂ ਨੂੰ ਇਹ ਕਹਿ ਦੇਣਾ ਵਾ ਵੀ ਕੋਈ ਨਹੀਂ, ਉਹਨਾਂ ਦੀ ਆਪਣੀ ਪੈਲੀ ਆ, ਕਿਹੜਾ ਉੱਥੇ ਜਾ ਕੇ ਵੇਖਣ ਲੱਗੀ ਆ।
ਚੱਲ ਕੋਈ ਗੱਲ ਨਹੀਂ। ਆਹੋ, ਇਹ ਤੇ ਗੱਲ ਹੈਗੀ ਆ, ਪਰ ਮੈਂ ਕਿਹਾ ਘਰ ਕੋਲ ਤੋਂ ਅੰਦਾਜ਼ਾ ਨਾ ਨਾ ਲਾ ਲੈਣ, ਬਾਅਦ ਚ ਤੈਨੂੰ ਗੱਲਾਂ ਕਰਨਗੇ।
ਨਾ। ਨਹੀਂ ਨਹੀਂ।
ਮੇਰੀ ਤੇ ਕੋਈ ਗੱਲ ਨਹੀਂ, ਮੈਂ ਤੇ ਪਾਸੇ ਹੀ ਰਹਿ ਜਾਣਾ।
ਕੋਈ ਗੱਲ ਨਹੀਂ ਆ, ਜੋ ਵੀ ਹੋਊ ਵੇਖੀ ਜਾਊਗਾ। ਤੇ ਪਰ ਇਹ ਆ ਵੀ ਹੁਣ 27 ਤਰੀਕ ਤੇ ਪੱਕਾ ਵਾ, ਉਨੀ ਦੇ ਠਾਕਾ ਰੱਖਣਾ ਵਾ ਆਪਾਂ।
ਚਲੋ ਕੋਈ ਨਹੀਂ, ਏਦਾਂ ਕਰ ਲਾਂਗੇ।
ਹਾਂ। ਹੁਣ ਇਹ ਤੁਹਾਡੇ ਸਿਰ ਤੇ ਹੀ ਆ ਸਾਰੀ ਗੱਲ ਵੀ ਜਿੱਦਾਂ ਵੀ ਕਰਨਾ ਵਾ।
ਉਹ ਨਹੀਂ ਨਹੀਂ, ਤੂੰ ਫਿਕਰ ਨਾ ਕਰ, ਮੈਂ ਬਸ ਤੈਨੂੰ ਜੋ ਦੱਸਣਾ ਸੀ ਉਹ ਦੱਸਤਾ ਵਾ ਵੀ ਇਹੋ ਕੁਝ ਮੁੰਡੇ ਕੋ ਹੈਗਾ ਜੇ, ਮੁੜ ਕੇ ਕੱਲ ਨੂੰ ਤੁਸੀਂ ਕਹੋ ਵੀ ਆਹ ਨਹੀਂ ਹੈਗਾ ਮੁੰਡੇ ਕੋ, ਉਹ ਨਹੀਂ ਹੈਗਾ ਤੇ ਸਾਡੇ ਘਰ ਤੁਰੇ ਫਿਰੋ।
ਹਾਂ। ਨਹੀਂ ਨਹੀਂ, ਕੋਈ ਗੱਲ ਨਹੀਂ, ਹੁਣ ਤੇ ਤਰਲੇ ਮਾਰਨ ਦੇ ਆ, ਰਿਸ਼ਤਾ ਹੋਣ ਨਹੀਂ ਦਿਆ ਕਿਸੇ ਪਾਸੇ ਵੀ, ਤੇ ਹੁਣ ਤਾਂ ਡਏ ਆ ਮੈਨੂੰ ਕਹਿਣ। ਤੇ ਕੋਈ ਗੱਲ ਨਹੀਂ ਆ, ਬਾਕੀ ਤੁਸੀਂ ਜੋ ਵੀ ਹੋਊਗੀ ਨਾ ਗੱਲਬਾਤ ਤੇ ਮੈਨੂੰ ਫੋਨ ਤੇ ਦੱਸ ਦਿਓ ਹੈਂ।
ਉਹ ਮੈਂ ਤੁਹਾਨੂੰ ਦੱਸ ਦਿਆ ਕਰਾਂਗੀ ਤੇ ਉੱਥੇ ਆਪਣੇ ਹਿਸਾਬ ਨਾਲ ਵੇਖ ਲਈ।
ਹੂੰ। ਆਹ ਨਹੀਂ, ਕੋਈ ਗੱਲ ਨਹੀਂ ਆ।
ਮੇਰੀ ਗੱਲ ਸੁਣੋ, ਹਾਂ ਕੰਮ ਬਾਅਦ ਚ ਕਰ ਲਿਓ।
ਹਾਂ, ਦੱਸੋ।
ਦੱਸਣਾ ਮੈਂ ਕੀ ਆ, ਗੱਲ ਤੇ ਮੈਂ ਇਹੋ ਹੀ ਕਰਨੀ ਆ ਵੀ ਰੁਪਿੰਦਰ ਬੜੀ ਤੇਜ਼ ਵਾ। ਬੇਸ਼ੱਕ ਅਸੀਂ ਸਾਰੀ ਗੱਲ ਉਹਦੇ ਤੇ ਸੁੱਟੀ ਆ ਵੀ ਤੂੰ ਮੁੰਡੇ ਦੀ ਦੱਸ ਪਾਈ ਆ ਤਾਂ ਕੋਈ ਗੱਲ ਨਹੀਂ, ਅਸੀਂ ਉੱਥੇ ਹੀ ਕਰਾਂਗੇ। ਪਰ ਇੱਕ ਗੱਲ ਮੇਰੀ ਸੁਣ ਲਓ, ਪਤਾ ਥੋ ਨਾ ਆਪ ਵੀ ਕਰੋ, ਹੱਥ ਤੇ ਹੱਥ ਰੱਖ ਕੇ ਨਾ ਬਹੋ। ਫੇਰ ਵੀ ਧੀ ਦੀ ਜ਼ਿੰਦਗੀ ਦਾ ਸਵਾਲ ਵਾ, ਅਗਲੇ ਬੰਦੇ ਤੇ ਨਹੀਂ ਰਹੀਦਾ ਹੁੰਦਾ। ਨਾਲੇ ਇਹਦੇ ਪੈਰ ਪੈਰ ਤੇ ਝੂਠ ਬੋਲਣ ਵਾਲੀ ਆ, ਇੱਥੇ ਕੁਛ ਤੇ ਉੱਥੇ ਕੁਛ।
ਉਹ ਰਮਨ, ਤੈਨੂੰ ਅਜੇ ਵੀ ਨਹੀਂ ਅਕਲ ਆਈ? ਜਵਾਬ ਹੋ ਗਿਆ ਸੀ ਤੇ ਅਗਲੀ ਨੇ ਜਦੋਂ ਇਹ ਗੱਲ ਸੁਣੀ ਨਾ ਤੇ ਪੈਰ ਤੇ ਉਹਨੇ ਕਹਿਤਾ ਵੀ ਡੈਡੀ ਤੁਸੀਂ ਫਿਕਰ ਨਾ ਕਰੋ, ਉਹ ਸਾਰਾ ਕੰਮ ਨਾ ਉਸੇ ਤਰੀਕ ਤੇ ਲੱਗੀ ਆ ਕਰਾਉਣ। ਤੇ ਨਾਲੇ ਸਾਡੀ ਨੂੰਹ ਆ, ਕਿੰਨਾ ਕੁ ਸਾਡਾ ਮਾੜਾ ਸੋਚੂਗੀ? ਉਹਨੂੰ ਨਹੀਂ ਪਤਾ ਵੀ ਮੈਂ ਇੱਥੇ ਜ਼ਿੰਦਗੀ ਕੱਟਣੀ ਆ ਸਾਰੀ? ਜੇ ਸੰਦੀਪ ਦਾ ਮਾੜਾ ਕਰੂਗੀ ਤੇ ਪਾਊਗੀ ਕੀ?
ਘਬਰਾ ਨਾ ਤੂੰ। ਬਾਕੀ ਰਮਨ, ਥੋੜਾ ਕੰਮ ਯਕੀਨ ਤੇ ਵੀ ਹੋਣਾ ਚਾਹੀਦਾ ਵਾ। ਜੇ ਅਸੀਂ ਕਹਿ ਦਈਏ ਵੀ ਸਾਨੂੰ ਤੇਰੇ ਤੇ ਯਕੀਨ ਨਹੀਂ, ਤੇ ਗਾੜੀ ਲੱਗੂਗੀ ਉਹ?
ਮੈਨੂੰ ਉਹ ਦਿਨ ਭੁੱਲੇ ਨਹੀਂਗੇ, ਮੈਨੂੰ ਸਾਰਾ ਪਤਾ ਵਾ ਪਿਛਲੇ ਦਿਨਾਂ ਵਿੱਚ ਮੇਰੇ ਨਾਲ ਇਹਨੇ ਕੀ ਕੀਤਾ ਵਾ। ਸੋਨਾ ਕੱਢ ਕੇ ਪੇਕੇ ਲੈ ਗਈ ਸੀਗੀ। ਇਹ ਸੁਧਰ ਗਈ ਹੋਊਗੀ? ਇਹ ਸੁਧਰ ਨਹੀਂ ਸਕਦੀ। ਤੁਸੀਂ ਅੱਖਾਂ ਤੇ ਪੱਟੀ ਬੰਨੀ ਆ। ਤੁਸੀਂ ਆਂਦੇ ਜੇ ਮੈਨੂੰ ਰੁਪਿੰਦਰ ਤੇ ਬੜਾ ਯਕੀਨ ਵਾ, ਮੈਨੂੰ ਮਾਸਾ ਜਿੰਨਾ ਯਕੀਨ ਨਹੀਂ ਜੇ ਹੈਗਾ। ਮੈਂ ਤੁਹਾਨੂੰ ਬਾਰ-ਬਾਰ ਕਹਿੰਨੀ ਆ ਵੀ ਇੱਕ ਵਾਰ ਜਾ ਕੇ ਤਾਂ ਆਪ ਵੀ ਪਤਾ ਕਰਕੇ ਆਓ, ਮੁੜ ਕੇ ਇਹ ਨਾ ਹੋਵੇ ਅੱਖਾਂ ਵਿੱਚ ਕਸੁੰਨ ਦੇ ਕੇ ਸਾਰੀ ਉਮਰ ਰੋਣਾ ਪਵੇ, ਝੋਲੇ ਨਹੀਂ ਢੋਏ ਜਾਣੇ। ਜਿੱਦਾਂ ਹੁਣ ਡਈ ਆ ਨਾ ਕਰਨ ਧੀ ਮੇਰੀ ਨਾਲ, ਭਲਕੇ ਵੀ ਇਹਨੇ ਇਦਾਂ ਹੀ ਕਰਨਾ ਵਾ ਵੀ ਸਾਡੇ ਕੋਲ ਨਹੀਂ ਜਾਇਆ ਜਾਂਦਾ, ਸਾਡੇ ਕੋਲ ਨਹੀਂ ਵਰਤਿਆ ਜਾਂਦਾ। ਉਹਨੇ ਹੁਣ ਆਣ ਕੇ ਨਾ ਸਭ ਕੁਝ ਦੱਸਣਾ ਹੀ ਆ ਨਾ ਥੇ ਵੀ ਕਿਹੜਾ ਪਿੰਡ ਪੀੜ ਵਾ, ਕੀ ਨਾਮ ਆ ਮੁੰਡੇ ਦਾ, ਪਿਓ ਦਾ ਕੀ ਨਾਮ ਆ, ਤੇ ਜਾ ਕੇ ਤਾਂ ਪਤਾ ਕਰ ਆਇਓ। ਬਾਕੀ ਗੱਲ ਇੱਕ ਹੋਰ ਵਾ, ਲਵਲੀ ਨੂੰ ਨਾਲ ਨਾ ਖੜਿਓ, ਜਾਂ ਤੇ ਕਰਨ ਨੂੰ ਨਾਲ ਲੈ ਜਿਓ ਜਾਂ ਕੋਈ ਆਪਣਾ ਯਾਰ ਦੋਸਤ ਲੈ ਜਿਓ, ਕਿਉਂਕਿ ਲਵਲੀ ਨੂੰ ਉਸੇ ਵੇਲੇ ਭੁੜਕ ਪੈਣਾ ਵਾ ਵੀ ਮੰਮੀ ਨਾਲੇ ਤੁਸੀਂ ਮੈਨੂੰ ਗਾੜੀ ਲਾਉਂਦੇ ਜੇ ਤੇ ਨਾਲੇ ਫੇਰ ਪੁੱਛਦੇ ਫਿਰਦੇ ਜੇ। ਇਹ ਕੰਮ ਹੀ ਇਦਾਂ ਦਾ ਵਾ, ਜਦੋਂ ਧੀਆਂ ਦੇ ਰਿਸ਼ਤੇ ਕਰਨੇ ਹੋਣ ਨਾ ਤੇ ਮਾਂ ਪਿਓ ਨੂੰ ਪੁੱਛਣਾ ਹੀ ਪੈਂਦਾ ਵਾ।
ਉਹ ਮੈਂ ਰਮਨ ਤੇਰੀ ਸਾਰੀ ਗੱਲ ਮੰਨਦਾ ਵਾਂ। ਹੁਣ ਗਏ ਆ, ਪਤਾ ਤਾਂ ਕਰ ਆਉਂਦੇ ਵੀ ਕਿਹੜਾ ਪਿੰਡ ਪੀੜ ਵਾ, ਕੀ ਆ ਤੇ ਕੀ ਨਹੀਂ। ਥੋੜਾ ਬਹੁਤਾ ਯਕੀਨ ਤੇ ਕੰਮ ਚੱਲਣਾ ਵਾ। ਜੇ ਤੂੰ ਆਖੇ ਨਾ ਵੀ ਬਿਲਕੁਲ ਹੀ ਸਾਰਾ ਵੀ ਸਾਨੂੰ ਯਕੀਨ ਹੀ ਨਹੀਂ ਨਹੁੰ ਤੇ, ਤੇ ਫੇਰ ਨਹੀਂ ਕੰਮ ਕੋਈ ਚੱਲਣਾ।
ਆਏ ਹਾਏ, ਮੈਂ ਇਹ ਗੱਲ ਨਹੀਂ ਕਹਿਣ ਡਈ, ਮੈਂ ਤਾਂ ਤੁਹਾਨੂੰ ਸਮਝਾਉਣ ਡਈ ਆ ਵੀ ਮੁੜ ਕੇ ਸਾਨੂੰ ਪਛਤਾਉਣਾ ਨਾ ਪਵੇ।
ਉਹ ਨਹੀਂ ਪਛਤਾਉਣਾ ਪੈਂਦਾ। ਓਏ ਆ ਜਿਹੜਾ ਪੂਜਾ ਨੇ ਕੰਮ ਕਰਾਇਆ ਵਾ, ਤੈਨੂੰ ਉਹ ਤੇ ਬੜਾ ਯਕੀਨ ਸੀ, ਉਹਨੇ ਬੇੜਾ ਡੋਬ ਕੇ ਰੱਖਤਾ ਕਿ ਨਹੀਂ? ਮਹੱਲੇ 'ਚ ਜੀਣ ਜੋਗਾ ਨਹੀਂ ਛੱਡਿਆ। ਤੈਨੂੰ ਮੈਂ ਕੱਲ ਵੀ ਗੱਲ ਦੱਸੀ ਸੀ ਵੀ ਉਹਨੇ ਸਾਰੇ ਮਹੱਲੇ 'ਚ ਦੱਸਤਾ ਵਾ ਵੀ ਇਹਨਾਂ ਦੀ ਕੁੜੀ ਦਾ ਰਿਸ਼ਤਾ ਟੁੱਟ ਗਿਆ ਵਾ। ਅਸੀਂ ਜੀਣ ਜੋਗੇ ਨਹੀਂ ਰਹੇ, ਤੈਨੂੰ ਦੱਸਾਂ ਸੱਚੀ ਗੱਲ।
ਚੱਲ ਮੈਂ ਪੂਜਾ ਨੂੰ ਮਾੜਾ ਨਹੀਂ ਕਹਿੰਦੀ, ਘਰ ਬਾਹਰ ਦੀ ਤਾਂ ਵਧੀਆ ਦੀ ਦੱਸ ਉਹਨੇ ਪਾਈ ਸੀ। ਗਾੜੀ ਸਾਡੀ ਧੀ ਦੇ ਕਰਮ, ਕੀ ਪਤਾ ਉਹਨੇ ਮਾੜਾ ਕਹਿ ਕੇ ਭਾਨੀ ਮਾਰੀ ਆ ਕਿ ਜਾਂ ਹੋਰ ਕਿਸੇ ਦਾ ਬੇੜਾ ਗਰਕ ਗਿਆ ਵਾ। ਤੇ ਜੇ ਉਹਨੇ ਕੀਤਾ ਹੋਊ ਨਾ ਮਾੜਾ ਤੇ ਸੁੱਖ ਉਹ ਵੀ ਨਾ ਪਾਊਗੀ। ਵੇਖਿਓ, ਕਰਨੀਆਂ ਭਰਨੀਆਂ ਇੱਥੇ ਹੀ ਆ।
ਰਮਨ, ਜਦੋਂ ਗਾੜੀ ਕਿਸੇ ਨੂੰ ਲਾਇਆ ਹੋਏ ਨਾ, ਉਹ ਤੇ ਯਕੀਨ ਥੋੜਾ ਬਹੁਤਾ ਕਰਨਾ ਪੈਣਾ ਵਾ। ਜਾਂ ਤੂੰ ਉਹਨੂੰ ਫਿਰ ਪਿੱਛੇ ਕਰ ਦੇ ਵੀ ਸਾਨੂੰ ਤੇਰੇ ਤੇ ਯਕੀਨ ਨਹੀਂ ਆ ਧੀਏ।
ਉਹ ਚੰਗਾ ਬਾਬਾ, ਯਕੀਨ ਵਾ ਤਾਂ ਯਕੀਨ ਹੀ ਸਹੀ, ਨਾ ਪਤਾ ਕਰੋ, ਗਾਲੀ ਪੈ ਜਾਂਦੇ ਅਗਲੇ ਬੰਦੇ ਦੀ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ ਇਹ ਕੀ ਕਰਦੀ ਫਿਰਦੀ ਆ। ਜੇ ਅਗਲਿਆਂ ਨੂੰ ਪਤਾ ਲੱਗ ਗਿਆ ਵੀ ਇਹ ਪਤਾ ਕਰਦੇ ਫਿਰਦੇ ਆ, ਅਗਲੇ ਨੇ ਕਹਿਣਾ ਵੀ ਮੇਰੇ ਤੇ ਯਕੀਨ ਨਹੀਂ ਡੈਡੀ ਜੀ, ਮੈਂ ਗਾੜੀ ਹੋ ਕੇ ਸਾਰੇ ਕੰਮ ਕਰਨ ਡਈ ਆ। ਫੇਰ ਅਗਲੀ ਆਖੂਗੀ ਵੀ ਮੈਨੂੰ ਅੱਗੇ ਲਾ ਕੇ ਤੇ ਮੇਰੇ ਤੇ ਯਕੀਨ ਨਹੀਂ, ਬਾਹਰੋਂ ਬਾਹਰ ਪਤਾ ਕਰਦੇ ਫਿਰਨ ਡੇ। ਇਹਨੂੰ ਨਹੀਂ ਨਾ ਇਸ ਗੱਲ ਦਾ ਪਤਾ, ਅੱਗੇ ਮਹਾਂ ਸਿਰੇ ਕੰਮ ਚੜ੍ਹਨ ਡੇ ਸੀ।
ਆ ਵੇਖ ਲਓ ਕਿੰਨੇ ਲੇਟ ਹੋ ਗਏ ਤੁਸੀਂ। ਅਸੀਂ ਚਾਹ ਪਾਣੀ ਪੀ ਲਿਆ ਵਾ ਤੇ ਹੁਣ ਆਏ ਜੇ ਤੁਸੀਂ।
ਉਹ ਮੈਂ ਡਿਆ ਸੀ ਉਧਰ ਪੈਲੀਆਂ 'ਚ ਕੰਮ ਕਰਨ ਬਾਹਰ।
ਅੱਛਾ ਅੱਛਾ।
ਸੋਚਣ ਡਿਆ ਸੀਗਾ ਵੀ ਝੋਨਾ ਵਢਾ ਲਈਏ, ਥੋੜਾ ਬਹੁਤਾ ਪੱਕਾ ਸੀਗਾ। ਤੇ ਆ ਸਵੇਰ ਦਾ ਮਾੜੀਆਂ ਜਿਹੀਆਂ ਛਿੱਟਾਂ ਪਈਆਂ ਵਾ ਤੇ ਫੇਰ ਕੰਮ ਉੱਥੇ ਚੱਲ ਗਿਆ।
ਠੀਕ ਆ, ਠੀਕ ਆ। ਉਹ ਆ ਉਦਾਂ ਸਾਡੇ ਵੱਲ ਮੀਂਹ ਹੈ ਨਹੀਂ।
ਠੀਕ ਹੈ, ਠੀਕ ਆ।
ਆ ਤੁਹਾਡੇ ਪਿੰਡ ਆਏ ਆ ਤੇ ਪਤਾ ਲੱਗਾ ਮੀਂਹ ਪਿਆ ਵਾ ਇੱਥੇ।
ਹਾਂ, ਨਹੀਂ ਪਿਆ ਵਾ ਅੱਜ ਥੋੜਾ ਜਿਹਾ।
ਚਲੋ।
ਹੋਰ ਘਰ ਸਾਰੇ ਠੀਕ ਨੇ?
ਹਾਂਜੀ, ਠੀਕ ਠਾਕ, ਵਧੀਆ। ਆਪਣੀ ਸੁਣਾਓ ਤੁਸੀਂ?
ਵਧੀਆ, ਕਿਰਪਾ ਮਹਾਰਾਜ।
ਮਾਲ ਡੰਗਰ ਦਾ ਕਿੱਦਾਂ, ਠੀਕ ਠਾਕ?
ਵਧੀਆ ਵਾ, ਚੱਲੀ ਜਾਂਦਾ ਕੰਮ, ਤੁਹਾਨੂੰ ਪਤਾ ਹੀ ਚਲੀ ਚੱਲੀ ਜਾਂਦੀ ਆ।
ਚਲੋ ਵਧੀਆ ਵਾ।
ਹਾਂ, ਝੋਨੇ ਦਾ ਇਹ ਥੋੜਾ ਜਿਹਾ ਮੈਂ ਕਿਹਾ ਚੱਲ ਮੀਂਹ ਨਾ ਯਾਰ ਪੈ ਜੇ ਜ਼ਿਆਦਾ, ਉਹਦੀ ਟੈਨਸ਼ਨ ਹੀ ਥੋੜੀ ਜਿਹੀ।
ਆਈ ਚਲੀ ਚੱਲ। ਠੀਕ ਹੈ, ਓਏ ਆ ਚਲੋ ਪਕਾ ਕੇ ਵਢਾਇਓ, ਉੱਥੇ ਫਿਰ ਖਰਾਬ ਕਰਦੇ ਆ ਜਾ ਕੇ।
ਹਾਂ, ਨਹੀਂ ਨਹੀਂ, ਮੁੜ ਕੇ ਖਰਾਬ ਕਰਦੇ, ਮੋਇਸਚਰ ਵਗੈਰਾ ਬੜਾ ਵੇਖਦੇ ਆ ਤੇ ਉਹ ਫਿਰ ਖਰਾਬੀ ਹੁੰਦੀ ਮੁੜ ਕੇ ਕੰਮ ਦੀ।
ਹਾਂ, ਚਲੋ ਵਧੀਆ, ਮਾਰਿਓ ਕਿਤੇ ਚੱਕਰ ਤੁਸੀਂ ਵੀ।
ਹੋਰ ਆਵਾਂਗੇ ਜੇ ਤਾਂ ਤੁਹਾਨੂੰ ਪਤਾ ਦੇਣੀ ਇਹੋ ਜਿਹੇ ਕੰਮ ਦੇ ਆ, ਕੋਈ ਨਹੀਂ ਕਿਤੇ ਟਾਈਮ ਮਿਲੂਗਾ ਨਾ ਤੇ ਫਿਰ ਜ਼ਰੂਰ ਆਵਾਂਗੇ।
ਆਹੋ ਇਹ ਤੇ ਹੈ ਹੀ।
ਚੱਲ ਜੋਤ, ਹੁਣ ਏਦਾਂ ਵਾ ਕਿ ਜਿੰਨੀ ਤਰੀਕ ਤੁਹਾਨੂੰ ਕਿਹਾ ਆ ਨਾ, ਉਹ ਤਰੀਕ ਤੇ ਹੁਣ ਪੱਕਾ ਕਰ ਦਿਓ, ਠੀਕ ਆ ਨਾ?
ਕੋਈ ਗੱਲ ਨਹੀਂ ਰੁਪਿੰਦਰ, ਤੂੰ ਫਿਕਰ ਨਾ ਕਰ, ਸਾਰੇ ਕੰਮ ਹੋ ਜਾਣੇ ਆ, ਮੈਂ ਗੱਲ ਕਰ ਲੂੰਗੀ ਉਹਨਾਂ ਨਾਲ।
ਹਾਂ, ਤੇ ਬਾਕੀ ਕੋਈ ਗੱਲ ਨਹੀਂ ਆ, ਦੱਸ ਦਿਓ ਤੁਸੀਂ ਸਾਨੂੰ ਜਿੱਦਾਂ ਵੀ ਹੋਊਗੀ ਹਨਾ, ਤੇ ਫਿਰ ਆਪਾਂ
ਆਹੋ, ਫਿਰ ਕਹਿੰਦੇ ਚੱਲੀਏ ਫਿਰ ਅਸੀਂ।
ਫੋਨ ਕਰਦਾ ਸੀ।
ਆਓ ਚਲੋ ਫਿਰ, ਟਾਈਮ ਤੇ ਅੱਗੇ ਕਿੰਨਾ ਹੋ ਗਿਆ ਵਾ।
ਬਹਿ ਜਾਓ ਘੜੀ ਹੈਂ।
ਉਹ ਨਹੀਂ ਭਾਜੀ, ਸ਼ਹਿਰ ਜਾਣਾ ਸੀ ਮਾੜਾ ਜਿਹਾ ਜਾਂਦੇ ਜਾਂਦੇ।
ਅੱਛਾ ਅੱਛਾ, ਠੀਕ, ਚਲੋ
ਆਹੋ ਚੱਲੀਏ ਫਿਰ।
ਹਾਂਜੀ ਚਲੋ।
ਚੰਗਾ ਫਿਰ ਭਾਜੀ, ਮਾਰਿਓ ਕਿਤੇ ਚੱਕਰ ਹੈ।
ਠੀਕ ਹੈ ਭਾਜੀ, ਠੀਕ ਠੀਕ, ਜ਼ਰੂਰ ਜ਼ਰੂਰ ਆਵਾਂਗੇ।
ਹਾਂ।
ਕਹਿੰਦਾ ਅੱਜ ਮੈਂ ਕਿਹਾ ਕਿਹੜੇ ਰਿਸ਼ਤੇ ਦੀ ਗੱਲ ਕਰਨ ਦੇ ਸੀਗੇ ਲਵਲੀ ਹੁਣੇ?
ਉਹ ਰਿਸ਼ਤੇ ਕਿਹੜੇ ਦੀ ਗੱਲ ਕਰਨੀ ਆ, ਰੁਪਿੰਦਰ ਦੀ ਨਨਾਣ ਨੀ ਜਿਹੜੀ, ਉਹਦਾ ਰਿਸ਼ਤਾ ਨਹੀਂ ਟੁੱਟ ਗਿਆ ਪਿੱਛੇ ਜੇ, ਉਹ ਗੱਲ ਗੁੱਲ ਵਾਹਵਾ ਵਧੀ ਸੀ।
ਹੂੰ, ਆਹੋ ਆਹੋ,
ਤੇ ਦਲਜੀਤ ਨੀ ਜਿਹੜਾ ਆਪਣੇ ਗੁਆਂਢ, ਇਹਦੇ ਰਿਸ਼ਤੇ ਵੱਲੋਂ ਮੈਂ ਦੱਸ ਪਾਈ ਸੀ।
ਹੂੰ ਹੂੰ, ਓਹੋ, ਤੇ ਦਲਜੀਤ ਹੁਣਾਂ ਨੇ ਨਾ ਜੇ ਘਰ ਬਣਾਇਆ ਨਾ ਕੋਈ ਗੱਲ ਨਾ ਬਾਤ, ਪੈਲੀ ਵੀ ਉਹਨਾਂ ਦੀ ਥੋੜੀ ਹੈ, ਤੇ ਕੱਲ ਨੂੰ ਕੋਈ ਗੱਲਬਾਤ ਹੋ ਜਾਏ ਤੇ ਮੁੜ ਕੇ ਐਵੇਂ ਗੱਲ ਚ ਆਉਂਦਾ ਕੀ ਫਾਇਦਾ।
ਤੁਸੀਂ ਫਿਕਰ ਨਾ ਕਰੋ, ਰੁਪਿੰਦਰ ਨੂੰ ਮੈਂ ਦੱਸਿਆ ਵਾ ਸਾਰਾ ਵੀ ਏਦਾਂ ਏਦਾਂ ਦੇ ਘਰ ਦੇ ਹਾਲਾਤ ਹੀ ਉਹ, ਤੇ ਆਪਣੇ ਸੱਸ ਸਹੁਰੇ ਨਾਲ ਗੱਲ ਕਰ ਲਈ।
ਹੂੰ ਹੂੰ ਹੂੰ
ਤੇ ਉਹ ਕਹਿੰਦੀ ਸੀ ਵੀ ਨਹੀਂ, ਇਹਨਾਂ ਦਾ ਵੀ ਅੱਗੇ ਟੁੱਟਾ ਵਾ ਰਿਸ਼ਤਾ ਤੇ ਇਸ ਗੱਲੋਂ ਦੁਖੀ ਆ ਤੇ ਉਹਨਾਂ ਕਰ ਲੈਣਾ ਵਾ ਰਿਸ਼ਤਾ, ਤੁਸੀਂ ਫਿਕਰ ਨਾ ਕਰੋ, ਆਪਣੇ ਸਿਰ ਮੈਂ ਕੋਈ ਗੱਲ ਨਹੀਂ ਆਉਣ ਦਿੰਦੀ।
ਹੂੰ ਹੂੰ ਉਹ ਚਲੋ ਇਹ ਆ ਕਿ ਕੱਲ ਨੂੰ ਕੋਈ ਗੱਲਬਾਤ ਹੋ ਜੇ ਨਾ, ਫਿਰ ਇਹ ਕਹਿੰਦੇ ਹੁੰਦੇ ਵੀ ਨਹੀਂ ਕਦੇ ਉੱਥੇ ਚਲੋ ਉੱਥੇ ਚਲੋ, ਜੀ ਇਕੱਠੇ ਹੋਣੇ, ਕਈ ਗੱਲਾਂ ਬਾਤਾਂ ਹੋ ਜਾਂਦੀਆਂ।
ਉਹ ਨਹੀਂ ਨਹੀਂ, ਮੈਂ ਦੱਸਤਾ ਸੀਗਾ,
ਤੇ ਇਹ ਖੇਚਲ ਨਹੀਂ ਭਰਾ ਸਾਡੇ ਕੋਲ ਹੋਣੀ, ਇਹਨਾਂ ਨੂੰ ਪਹਿਲਾਂ ਦੱਸਦੀ ਸਭ ਕੁਛ।
ਮੈਂ ਕਿਹਾ ਘਰ ਘੁਰ ਅਜੇ ਬਣਾਉਣ ਵਾਲਾ ਵਾ ਤੇ ਕੱਲ ਨੂੰ ਤੁਸੀਂ ਕਹੋ ਵੀ ਘਰ ਨਹੀਂ ਬਣਿਆ, ਤੇ ਰੁਪਿੰਦਰ ਨੂੰ ਮੈਂ ਇਹ ਸਾਰੀਆਂ ਗੱਲਾਂ ਦੱਸੀਆਂ ਵਾ, ਅੱਗੇ ਉਹਦੀ ਮਰਜ਼ੀ।
ਆਹੋ, ਹੂੰ, ਨਹੀਂ ਨਹੀਂ, ਬਾਕੀ ਤੂੰ ਰੁਪਿੰਦਰ ਨੂੰ ਲਵਲੀ ਨੂੰ ਵੀ ਕਹਿ ਦਿਓ, ਕਹਿਓ ਜਿਹੜੀ ਪਹੁੰਚਣ ਕਰਨੀ ਭਰਾ ਤੁਸੀਂ ਆਪਣੇ ਤੌਰ ਤੇ ਕਰ ਲਿਓ, ਵੀ ਸਾਨੂੰ ਨਾ ਕੱਲ ਨੂੰ ਗੱਲ ਚ ਲਿਆਇਓ।
ਵੇਖੋ ਹੁਣ ਮੈਂ ਤੇ ਸਿੱਧਾ ਰੁਪਿੰਦਰ ਨੂੰ ਕਹਿ ਸਕਦੀ ਆ, ਮੈਂ ਲਵਲੀ ਨੂੰ ਤੇ ਕਹਿ ਨਹੀਂ ਸਕਦੀ।
ਆਹ ਨਹੀਂ ਨਹੀਂ, ਤੁਸੀਂ ਕੱਲ ਕਲੀਅਰ ਕਰ ਲਿਓ।
ਬਾਕੀ ਰੁਪਿੰਦਰ ਦਾ ਫਰਜ਼ ਵਾ ਆਪਣੇ ਘਰ ਗੱਲ ਕਰਨ ਦਾ ਜਾ ਕੇ, ਹੁਣ ਨਾ ਕਰੂਗੀ ਤੇ ਇਹ 'ਚ ਉਹਦੀ ਗਲਤੀ
ਹੂੰ, ਆਹ ਨਹੀਂ ਨਹੀਂ, ਚਲੋ ਉਹ ਤੇ ਗੱਲ ਤੇ ਕਰਨੀ ਆ ਉਹਨਾਂ ਨੇ, ਹੁਣ ਜਿੱਥੇ ਰਿਸ਼ਤਾ ਹੋਣਾ ਉਹ ਤੇ ਪਤਾ ਤੇ ਕਰਨਾ ਹੀ ਆ।
ਹਨਾ। ਆਹੋ, ਉਹ 27 ਤਰੀਕ ਵੱਲੋਂ ਕਹਿਣ ਦੇ ਸੀ, ਕਹਿੰਦੇ ਪੱਕੀ ਕਰ ਦਿਓ, ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਸਗੋਂ ਇੱਕ ਦਿਨ ਇਹਨੇ ਫੋਨ ਕੀਤਾ ਸੀਗਾ ਤੇ ਉਦਣ ਦੀ ਖਹਿੜੇ ਪਈ ਸੀ, ਤੇ ਫਿਰ ਮੈਂ ਕਿਹਾ ਆ ਜਾਇਓ ਕਿਸੇ ਦਿਨ, ਤੇ ਅੱਜ ਵੀ ਚਾਂ ਚੱਕ ਹੀ ਆ ਗਏ, ਕਹਿੰਦੇ ਅਸੀਂ ਲੰਘਣ ਦੇ ਹਾਂ, ਤੇ ਮੈਂ ਕਿਹਾ ਚੱਲ ਹੋ ਜਾਂਦੇ।
ਠੀਕ ਆ। ਹੂੰ ਹੂੰ, ਚਲੋ ਉਹ ਤੇ ਕੋਈ ਗੱਲ ਨਹੀਂ, ਬਾਕੀ ਇਹ ਆ ਵੀ ਉਹਨਾਂ ਨਾਲ ਸਾਰੀ ਗੱਲਬਾਤ ਕਰ ਲਿਓ ਚੰਗੀ ਤਰ੍ਹਾਂ, ਕਿਉਂ ਕੱਲ ਨੂੰ ਕੋਈ ਗੱਲ ਨਾ ਹੋਵੇ, ਬਸ ਇਹ ਗੱਲ ਦਾ ਡਰ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਸ ਤੁਹਾਡੀ ਜ਼ਿੰਮੇਵਾਰੀ ਇਹ ਹੈ ਵੀ ਦਲਜੀਤ ਉਹਨਾਂ ਨਾਲ ਮਾੜੀ ਜਿਹੀ ਗੱਲ ਕਰਕੇ ਨਾ 27 ਤਰੀਕ ਪੱਕੀ ਕਰ ਦਿਓ।
ਚਲ ਮੈਂ ਕਰ ਦਿੰਦਾ ਗੱਲ, ਕੋਈ ਨਹੀਂ, ਗੱਲ ਕਰਕੇ ਨਾ ਫਿਰ ਮੈਂ ਤੁਹਾਨੂੰ ਦੱਸ ਦੂੰਗਾ। ਠੀਕ ਆ?
ਆਹ ਤੁਸੀਂ ਕਹਿ ਦਿਓ ਮਾੜਾ ਜਿਹਾ।
ਹਾਂ।
ਚਲੋ ਠੀਕ ਆ ਭੈਣ ਜੀ, ਚੰਗਾ, ਸਤਿ ਸ਼੍ਰੀ ਅਕਾਲ। ਆ ਗਈ ਸੰਦੀਪ, ਪਾਣੀ ਲਿਆਵਾਂ?
ਮੰਮੀ? ਹਾਂਜੀ ਮੰਮੀ। ਨਹੀਂ ਨਹੀਂ, ਮੈਂ ਪਾਣੀ ਨਹੀਂ ਪੀਣਾ। ਕਿਹਦਾ ਫੋਨ ਆਉਣ ਡਿਆ ਸੀ?
ਫੋਨ ਤੇਰੀ ਮਾਸੀ ਦਾ ਆਉਣ ਡਿਆ ਸੀ।
ਅੱਛਾ ਅੱਛਾ, ਠੀਕ ਠਾਕ ਆ?
ਠੀਕ ਠਾਕ ਆ। ਉਹਨੂੰ ਤੇ ਇਹ ਗੱਲ ਮੈਂ ਦੱਸੀ ਨੀ ਗੀ। ਮੈਂ ਕਿਹਾ ਜੇ ਉਹਨੂੰ ਮੈਂ ਦੱਸਿਆ ਨਾ ਤਾਂ ਉਹਨੇ ਫਿਕਰ ਜਿਹਾ ਕਰਨਾ ਵਾ।
ਮੰਮੀ, ਹਜੇ ਕਿਸੇ ਨੂੰ ਨਾ ਦੱਸਿਓ, ਤੁਸੀਂ ਚੁੱਪ ਕੀਤੇ ਰਹੋ।
ਨਹੀਂ, ਮੈਂ ਨੀ ਉਹਦੇ ਨਾਲ ਗੱਲ ਕੀਤੀ। ਮੈਂ ਕਿਹਾ ਭਾਵੇਂ ਮੇਰੀ ਭੈਣ ਹੀ ਆ, ਗੱਲ ਨਿਕਲਦੀ ਨਿਕਲਦੀ ਨਿਕਲ ਹੀ ਜਾਂਦੀ ਆ ਫਿਰ ਵੀ।
ਇਹ ਤੇ ਗੱਲ ਸਹੀ ਆ।
ਆਹੋ।
ਮੇਰੀ ਗੱਲ ਸੁਣੋ, ਭਾਬੀ ਤੇ ਵੀਰ ਕਿੱਥੇ ਜਾਣ ਡੇ ਸੀ?
ਉਹਨਾਂ ਨੇ ਕਿੱਥੇ ਜਾਣਾ ਵਾ? ਉਹ ਰਿਸ਼ਤੇ ਦੀ ਦੱਸ ਨਹੀਂ ਪਾਉਣ ਡਏ?
ਹਾਂਜੀ।
ਉਹਦੇ ਬਾਰੇ ਗਏ ਆ। ਆਂਦੀ ਚੱਲ ਜਾ ਕੇ ਨਾ ਮੈਂ ਚੰਗੀ ਤਰ੍ਹਾਂ ਗੱਲਬਾਤ ਕਰਾਂ।
ਮੰਮੀ, ਜੇ ਉਹ ਦੋਵੇਂ ਜਾਣੇ ਗਏ ਸੀ, ਨਾਲ ਤੁਸੀਂ ਜਾਂਦੇ ਜਾਂ ਡੈਡੀ ਨੂੰ ਘਲਾ ਦਿੰਦੇ, ਉਹਨਾਂ ਨੂੰ ਇਕੱਲਿਆਂ ਨੂੰ ਭੇਜਤਾ ਤੁਸੀਂ।
ਚੱਲ ਕੋਈ ਗੱਲ ਨਹੀਂ, ਉੱਥੇ ਗੱਲ ਹੀ ਕਰਨੀ ਆ, ਘਰ ਆਉਣਗੇ ਆਪੇ, ਅਸੀਂ ਜਾ ਕੇ ਕੀ ਕਰਨਾ ਸੀ?
ਮੰਮੀ, ਫੇਰ ਉਹ ਗੱਲ ਨਾ ਹੋਵੇ, ਇਹ ਸੋਚ ਲਓ, ਤੁਸੀਂ ਆਪਣੀਆਂ ਮਰਜ਼ੀਆਂ ਕਰੀ ਜਾਣ ਡੇ ਆ।
ਪੁੱਤ, ਤੂੰ ਫਿਕਰ ਕਿਉਂ ਕਰਦੀ ਆ? ਦੱਸ ਹੀ ਪਾਉਣੀ ਉਹਨੇ, ਬਾਕੀ ਸਾਰਾ ਕੰਮ ਤਾਂ ਅਸੀਂ ਆਪ ਹੀ ਕਰਨਾ ਵਾ। ਪੁੱਛ ਦੱਸ ਕਰਕੇ ਫੇਰ ਰਿਸ਼ਤਾ ਕਰਾਂਗੇ। ਜੇ ਤੇਰੇ ਪਿਓ ਨਾਲ ਗੱਲ ਕੀਤੀ ਆ, ਉਹ ਮੇਰੇ ਸਿਰ ਦੇ ਵਾਲਾਂ ਨੂੰ ਪੈਂਦਾ ਵਾ ਵੀ ਕੋਈ ਗੱਲ ਨਹੀਂ, ਉਹਨੇ ਮਾੜਾ ਥੋੜਾ ਕਰਾਉਣਾ ਵਾ, ਚੰਗਾ ਹੀ ਕਰਾਊਗੀ।
ਮੰਮੀ, ਤੁਸੀਂ ਏਡੀ ਛੇਤੀ ਉਹ ਤੇ ਭਰੋਸਾ ਕਰੀ ਜਾਣ ਡੇ ਆ, ਸੋਚ ਸਮਝ ਲਓ ਹਜੇ ਵੀ, ਫੇਰ ਉਹ ਕੰਮ ਨਾ ਹੋਵੇ, ਤੇ ਜੇ ਉਹ ਕੰਮ ਹੋ ਗਿਆ ਨਾ ਤੇ ਫੇਰ ਨਹੀਂ ਜੇ ਮੈਂ ਵਿਆਹ ਕਰਾਉਣਾ, ਇਹ ਸੋਚ ਲਓ।
ਨਾ ਪੁੱਤ, ਐਦਾਂ ਦੀ ਗੱਲ ਆਪਣੀ ਜ਼ੁਬਾਨ ਚੋਂ ਨਾ ਕੱਢ ਹੁਣ। ਜਿਹੜੇ ਉਹ 2-4 ਦਿਨ ਮੈਂ ਕੱਟੇ ਆ ਨਾ, ਉਹ ਮੈਨੂੰ ਪਤਾ ਜਾਂ ਰੱਬ ਨੂੰ ਪਤਾ। ਮੈਨੂੰ ਰਾਤ ਨੀਂਦ ਨਹੀਂ ਆਉਂਦੀ ਰਹੀ, ਹਾਏ ਸਾਡੇ ਨਾਲ ਕੀ ਬਣਿਆ। ਜੋ ਕੁਝ ਹੋਊਗਾ ਨਾ ਵਧੀਆ ਹੋਊਗਾ। ਅਸੀਂ ਰੱਬ ਦਾ ਕੀ ਮਾੜਾ ਕੀਤਾ ਵਾ ਜਿਹੜਾ ਘੜੀ ਘੜੀ ਸਾਡੇ ਨਾਲ ਇਹ ਕੰਮ ਹੋਣਾ ਵਾ? ਕੋਈ ਗੱਲ ਨਹੀਂ, ਕੱਲੀ ਤੇਰੀ ਭਾਬੀ ਨਹੀਂ ਗਈ, ਤੇਰਾ ਭਰਾ ਵੀ ਤੇ ਨਾਲ ਹੀ ਗਿਆ ਵਾ ਨਾ। ਜੋ ਗੱਲ ਕਰੂਗਾ ਚੰਗੀ ਕਰਕੇ ਆਊਗਾ।
ਮੰਮੀ, ਅੱਜ ਮੈਨੂੰ ਸਿੰਮੀ ਵੀ ਪੁੱਛਣ ਡਈ ਸੀ, ਪਰ ਮੈਂ ਉਹਨੂੰ ਕੁਝ ਨਹੀਂ ਦੱਸਿਆ। ਕਦੀ ਨਹੀਂ ਮੈਂ ਉਹਦੇ ਕੋਲ ਗੱਲ ਲੁਕਾਈ, ਅੱਜ ਮੈਨੂੰ ਲੁਕਾਉਣੀ ਪਈ।
ਕੋਈ ਨਹੀਂ ਪੁੱਤ, ਐਦਾਂ ਦੀ ਗੱਲ ਨਹੀਂ ਦੱਸੀ ਦੀ। ਹੁਣ ਤੇਰੀ ਮਾਸੀ ਦਾ ਫੋਨ ਆਉਂਦਾ ਸੀ ਤੇ ਸਗੀ ਮੇਰੀ ਭੈਣ, ਮੈਂ ਉਹਨੂੰ ਨਹੀਂ ਦੱਸੀ। ਇਸ ਗੱਲ ਦਾ ਮਿਹਣਾ ਹੋ ਜਾਂਦਾ ਵਾ, ਊਜ ਲੱਗ ਜਾਂਦੀ ਧੀ ਪੁੱਤ ਨੂੰ ਕਿ ਕੀ ਪਤਾ ਕਿਹੜੀ ਗੱਲੋਂ ਜਵਾਬ ਹੋਇਆ ਵਾ।
ਮੰਮੀ, ਅੱਜ ਮੈਂ ਸਿੰਮੀ ਨੂੰ ਦੱਸਿਆ ਨਹੀਂ ਨਾ ਤੇ ਮੈਨੂੰ ਬੜਾ ਦੁੱਖ ਜਿਹਾ ਹੋਣ ਡਿਆ ਵਾ ਕਿ ਹਰ ਗੱਲ ਮੈਂ ਉਹਨਾਂ ਸ਼ੇਅਰ ਕਰਦੀ ਸੀ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਭਾਬੀ ਤੇ ਯਕੀਨ ਤੇ ਕਰੀ ਜਾਣ ਡੇ ਆ ਨਾ, ਇਹ ਨਾ ਹੋਵੇ ਕੱਲ ਨੂੰ ਤੁਹਾਨੂੰ ਪਛਤਾਉਣਾ ਪਵੇ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਗੀ ਹੁੰਦੀ। ਭਾਵੇਂ ਤੇਰਾ ਪਿਓ ਨਾ ਮੇਰਾ ਗਲ ਵੀ ਪੈਣ ਡਿਆ ਵਾ ਵੀ ਨਹੀਂ ਜਾਣਾ, ਭਾਵੇਂ ਬਾਹਰੋਂ ਬਾਹਰ ਨਾ ਮੈਂ ਕਿਸੇ ਨੂੰ ਘਲਾ ਕੇ ਪਤਾ ਕਰਾਵਾਂ, ਪਤਾ ਤਾਂ ਮੈਂ ਕਰਾ ਕੇ ਰਹੂੰਗੀ, ਫਿਰ ਵੀ ਧੀ ਦੇਣੀ ਆ। ਏਦਾਂ ਦੀ ਗੱਲ ਥੋੜਾ ਵਾ ਕੋਈ। ਪੁੱਤ, ਢਿੱਡੋਂ ਜੰਮੇ ਜੇ ਤੁਸੀਂ ਸਾਰੇ ਭੈਣ ਭਰਾ ਇੱਕੋ ਜਿਹੇ ਜੇ। ਮੈਂ ਨਹੀਂ ਚਾਹੁੰਦੀ ਵੀ ਕੋਈ ਮੇਰਾ ਧੀ ਪੁੱਤ ਨਾ ਗਰੀਬ ਹੋਵੇ। ਮੈਂ ਤੇ ਇਹੋ ਚਾਹੁੰਦੀ ਆ ਮੇਰੀ ਧੀ ਗੱਡੀਆਂ ਦੇ ਵਿੱਚ ਆਵੇ, ਹੱਸਦੀ ਆਵੇ ਤਾਂ ਹੱਸਦੀ ਜਾਵੇ। ਇੱਕ ਮਾਂ ਦਾ ਦਿਲ ਵਾ, ਜੇ ਤੂੰ ਪੁੱਛੇ ਨਾ, ਉਦੋਂ ਦਾ ਮੇਰਾ ਮਨ ਇੰਨਾ ਦੁਖੀ ਆ ਨਾ, ਮੈਂ ਤੁਹਾਡੇ ਸਾਰੇ ਟੱਬਰ ਦੇ ਸਾਹਮਣੇ ਨਾ ਗੱਲ ਨੀ ਗੀ ਕਰਦੀ ਵੀ ਤੁਸੀਂ ਕਹਿਣਾ ਵਾ ਮੰਮੀ ਤੁਸੀਂ ਏਦਾਂ ਕਿਉਂ ਕਰਨ ਡਏ ਜੇ, ਤੁਸੀਂ ਬਿਮਾਰ ਹੋ ਜਾਣਾ ਵਾ। ਪਰ ਮੈਂ ਬੜੀ ਦੁਖੀ ਅੰਦਰੋਂ ਅੰਦਰ। ਹੁਣ ਮੇਰੇ ਲਾਗੇ ਸੰਦੀਪ ਏਦਾਂ ਦੀ ਕੋਈ ਗੱਲ ਨਾ ਕਰ, ਸੁੱਖੀ ਸਾਂਦੀ ਸਾਰਾ ਕੰਮ ਹੋਵੇ।
ਮੰਮੀ, ਮੈਂ ਥੋੜੀ ਚਾਹੁੰਨੀ ਆ ਕਿ ਫੇਰ ਉਦਾਂ ਦਾ ਕੰਮ ਹੋਵੇ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਤੇ ਮੈਨੂੰ ਦੱਸੋ ਕੀ ਬਣਾਇਆ ਵਾ, ਰੋਟੀ ਖਾਣੀ ਹੈ ਮੈਂ।
ਮੈਂ ਚਣਿਆਂ ਦੀ ਦਾਲ ਬਣਾਈ ਆ ਹੁਣੇ, ਲਿਆਦਾ ਤੈਨੂੰ ਪਾ ਕੇ ਰੋਟੀ?
ਕੋਈ ਗੱਲ ਨਹੀਂ, ਮੈਂ ਲੈ ਆਉਣੀ ਆ, ਤੁਸੀਂ ਬੈਠੋ।
ਚੱਲ ਖਾ ਰੋਟੀ। ਜਿੱਦਾਂ ਮਰਜ਼ੀ ਆ, ਫਿਰ ਵੀ ਧੀ ਪੁੱਤ ਨੂੰ ਟੈਨਸ਼ਨ ਤੇ ਹੁੰਦੀ ਆ। ਮੈਂ ਵੀ ਜਦੋਂ ਉਹਦੇ ਮੂੰਹ ਵੱਲ ਵੇਖਨੀ ਆ ਨਾ, ਮੈਨੂੰ ਹੋਰ ਤਰ੍ਹਾਂ ਹੁੰਦਾ ਵਾ, ਹੌਲ ਪੈਂਦੇ ਆ। ਕਿੱਦਾਂ ਚਾਵਾਂ ਰੀਝਾਂ ਦੇ ਨਾਲ ਮੈਂ ਆਪਣੀ ਧੀ ਨੂੰ ਪਾਲਿਆ ਸੀ, ਪਤਾ ਨਹੀਂ ਕਿਹਦਾ ਬੇੜਾ ਗਰਕਿਆ, ਮੇਰੀ ਧੀ ਨੂੰ ਊਜ ਲਾ ਕੇ ਸੁੱਟਤੀ ਆ। ਇਹਨੂੰ ਹੁਣ ਮੈਂ ਕੀ ਦੱਸਾਂ ਕਿ ਮੈਂ ਵੀ ਅੰਦਰੋਂ ਇੰਨੀ ਟੁੱਟ ਗਈ ਆ। ਜੇ ਮੈਂ ਟੁੱਟ ਗਈ ਨਾ, ਇਹਨਾਂ ਨੇ ਵੀ ਹੌਸਲਾ ਹਾਰ ਜਾਣਾ ਵਾ। ਨਹੀਂ, ਮੈਂ ਏਦਾਂ ਨੀ ਗਾ ਹੋਣ ਦੇਣਾ, ਸਭ ਕੁਝ ਵਧੀਆ ਹੀ ਹੋਊਗਾ।
ਮਾਤਾ ਫੇਰ ਬਾਹਰ ਆ ਕੇ ਬਹਿ ਗਏ, ਤੁਹਾਨੂੰ ਕਿਹਾ ਲੰਮੇ ਪਿਆ ਰਿਹਾ ਕਰੋ।
ਉਹ ਤੇ ਲੰਮੇ ਪੈ ਪੈ ਵੀ ਥੱਕ ਜਾਈਦਾ ਵਾ, ਮੈਂ ਕਿਹਾ ਜਰੀ ਕੁ ਬਾਹਰ ਬਵਾਂ।
ਉਹ ਥੱਕ ਤੇ ਜਾਈਦਾ ਵਾ, ਡਾਕਟਰ ਨੇ ਕਿਹਾ ਵਾ ਕਿ ਰੈਸਟ ਕਰਨੀ ਆ।
ਨਹੀਂ, ਰੈਸਟ ਹੀ ਆ, ਮੈਂ ਕਿਹੜਾ ਕੋਈ ਕੰਮ ਕਰਨ ਡਈ ਆ, ਹੁਣ ਆਣ ਕੇ ਬਾਹਰ ਹੀ ਬੈਠੀ ਆ ਜਰਾ ਦੀ ਜਰਾ, ਫੇਰ ਪੈ ਜਾਂਦੀ ਆ ਲੰਮੇ ਜਾ ਕੇ।
ਕੋਈ ਗੱਲ ਕੰਮ ਕਾਰ ਜਿਹੜਾ ਵੀ ਹੈਗਾ ਨਾ, ਮੈਂ ਆਪੇ ਕਰ ਲਿਆ ਕਰੂੰਗਾ, ਤੁਸੀਂ ਰੈਸਟ ਹੀ ਕਰਨੀ, ਠੀਕ ਹੈ ਨਾ?
ਕੰਮ ਕੁੰਮ ਤੇ ਮੇਰੇ ਕੋਲ ਹੁਣ ਪੁੱਤ ਨਹੀਂ ਹੁੰਦਾ ਤੇ ਮੈਂ ਤੇ ਬਸ ਹੋ ਗਈ ਆ। ਚੌਂ ਪੰਜੀ ਦਿਨ ਤੇ ਤੂੰ ਲੈ ਕੇ ਆਇਆ ਹਸਪਤਾਲੋਂ ਮੈਨੂੰ ਅੱਜ, ਤੇ ਕੰਮ ਮੈਂ ਕੀ ਕਰਨਾ, ਮੈਂ ਤੇ ਮਸਾਂ ਮੰਜੀ ਤੇ ਹੀ ਲੰਮੀ ਪੈ ਗਈ ਤੇ ਕਦੀ ਉੱਠ ਖਲੋਤੀ।
ਉਹ ਤੁਹਾਨੂੰ ਪਤਾ ਹੁਣ ਕਰਮਾਂ ਜੀ ਜਿਹੜੇ ਪੈਸੇ ਡਾਕਟਰ ਕੋਲ ਜਾਣੇ, ਉਹ ਜਾਣੇ ਹੀ ਜਾਣੇ ਸੀ, ਭਾਵੇਂ ਜੋ ਮਰਜ਼ੀ ਕਰ ਲਓ ਤੁਸੀਂ।
ਇਹ ਤਾਂ ਗੱਲ ਤੇਰੀ ਠੀਕ ਆ, ਪਰ ਨਹੀਂ ਫੇਰ ਵੀ ਪੁੱਤ ਹੁਣ ਸਰੀਰ ਬਸ ਹੋ ਗਿਆ ਮੇਰਾ, ਤੇ ਹੁਣ ਏਦਾਂ ਵਾ ਵੀ ਕੋਈ ਹਿਸਾਬ ਲਾ ਲਾ, ਹੁਣ ਤੈਨੂੰ ਮੈਂ ਦੱਸਣੀ ਆ ਗੱਲ।
ਹਾਂਜੀ।
ਉਹ ਜੋਤ ਡਈ ਆ ਰਿਸ਼ਤਾ ਕਰਾਉਣ।
ਉਹ ਲੈ ਮਾਤਾ, ਤੂੰ ਫੇਰ ਰਿਸ਼ਤੇ ਵੱਲ ਹੋ ਗਈ ਆ। ਅੱਗੇ ਪਤਾ ਕੀ ਹੋਇਆ ਸੀ?
ਲੈ ਦੱਸ, ਕੀ ਹੋਇਆ ਸੀ ਅੱਗੇ?
ਉਹ ਲੋਕੀ ਭਾਨੀਆਂ ਮਾਰ ਦਿੰਦੇ ਆ ਮਿੰਟੋ ਮਿੰਟੀ।
ਵਾਰੀ ਦੀ ਵਾਰੀ ਭਾਨੀਆਂ ਹੀ ਮਾਰੀ ਜਾਣੀਆਂ ਨੇ ਲੋਕਾਂ ਨੇ। ਹੋਣਾ ਹੀ ਆ ਅਕਸਰ ਇੱਕ ਦਿਨ ਨਾ ਇੱਕ ਦਿਨ ਪੁੱਤ ਹੋਣਾ ਹੀ ਆ ਰਿਸ਼ਤਾ, ਇਹ ਨੀ ਗੱਲ ਹੈਗੀ। ਉਹ ਡਈ ਕੁੜੀ ਆਖਣ ਵੀ, ਜੋਤ ਆਖਣ ਡਈ ਵੀ ਕੁੜੀ ਚੰਗੀ ਆ ਤੇ ਰਿਸ਼ਤਾ ਕਰ ਲਓ, ਤੇ ਉਹਨਾਂ ਕਰ ਵੀ ਦੇਣਾ ਵਾ।
ਅੱਛਾ।
ਉਹ ਮੁੰਡਾ ਹੀ ਚੰਗਾ ਲੱਭਦੇ ਨੇ ਵੀ ਮੁੰਡਾ ਵੈਸ਼ਨੋ ਹੋਵੇ, ਕਮਾਈ ਕਰਨ ਵਾਲਾ ਹੋਏ, ਹੋਰ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਬਾਕੀ ਆਪੇ ਸਭ ਕੁਝ ਬਣ ਜਾਊਗਾ।
ਉਹ ਵੇਖ ਲੈ ਮਾਤਾ, ਤੇਰੀ ਮਰਜ਼ੀ ਆ, ਮੈਨੂੰ ਤਾਂ ਡਰ ਲੱਗਦਾ ਵਾ ਕਿ ਅੱਗੇ ਵਾਲਾ ਕੰਮ ਨਾ ਹੋ ਜੇ ਕਿਤੇ।
ਉਹ ਨਹੀਂ ਹੁੰਦਾ ਅੱਗੇ ਵਾਲਾ, ਘੜੀ ਘੜੀ ਇਹੋ ਕੰਮ ਹੁੰਦੇ ਰਹਿਣੇ ਨੇ। ਉਹ ਕੁੜੀ ਚੰਗੀ ਆ, ਉਹਨੇ ਨੀ ਇਹੋ ਜਿਹਾ ਕੰਮ ਹੋਣ ਦੇਣਾ।
ਤੇ ਉਹਨਾਂ ਨੂੰ ਦੱਸ ਦੇਣਾ ਸੀ ਕਿ ਝੂਠ ਨਾ ਬੋਲਣ, ਜੋ ਸਾਡੇ ਘਰ ਹੈਗਾ ਉਹ ਦੱਸਣ ਕਿ ਆਹੋ ਕੋਈ ਸਾਡੇ ਕੋਲ।
ਉਹ ਮੈਂ ਗੱਲ ਉਹਨੂੰ ਦੱਸਤੀ ਕੁੜੀ ਨੂੰ, ਮੈਂ ਕਿਹਾ ਪੁੱਤ ਜੋ ਕੁਛ ਹੈਗਾ ਤੇਰੇ ਸਾਹਮਣੇ ਆ, ਤੂੰ ਵੇਖ ਲਿਆ ਅੱਖੀਂ, ਤੇ ਅਸੀਂ ਗੱਪਾਂ ਨੀ ਗੀਆਂ ਮਾਰਨੀਆਂ, ਜੋ ਕੁਛ ਹੈਗਾ ਵਾ ਤੂੰ ਉਹ ਕੁਛ ਹੀ ਗਾੜੀ ਦੱਸੀ, ਤੇ ਬਹੁਤੀਆਂ ਗੱਲਾਂ ਝੂਠ ਸੱਚ ਬੋਲਣ ਦੀ ਲੋੜ ਨਹੀਂ, ਕਿਉਂ ਝੂਠ ਦੇ ਵਿੱਚ ਨਹੀਂ ਗੱਲ ਬਣਦੀ।
ਹਾਂਜੀ। ਹਾਂਜੀ। ਠੀਕ। ਆਹ ਬਾਅਦ ਚ ਜਾ ਕੇ ਕਪੱਤ ਪਿਆ ਰਹਿਣਾ ਵਾ ਜੇ ਝੂਠ ਬੋਲਾਂਗੇ।
ਆਹ ਨਹੀਂ ਨਹੀਂ
ਉਦੋਂ ਚੰਗਾ ਪਹਿਲਾਂ ਦੱਸ ਦੋ ਸਭ ਕੁਛ।
ਨਹੀਂ, ਠੀਕ ਵਾ ਗੱਲ, ਉਹਨੂੰ ਮੈਂ ਦੱਸਦਾ, ਆਂਦੀ ਕੋਈ ਗੱਲ ਨੀ, ਆਂਦੀ ਮੈਂ ਕਿਉਂ ਝੂਠ ਬੋਲਣਾ, ਜਿਹੜੀ ਗੱਲ ਹੈਗੀ ਮੈਂ ਉਹ ਦੱਸਾਂਗੀ, ਤੇ ਆਂਦੀ ਕੋਈ ਨੀ ਉਹਨਾਂ ਕਰ ਦੇਣਾ। ਬੰਦੇ ਪੁੱਤ ਉਹ ਚੰਗੇ ਨੇ, ਕੁੜੀ ਨੇ ਮੈਨੂੰ ਦੱਸਿਆ ਵਾ, ਆਂਦੀ ਬੰਦੇ ਤਗੜੇ ਨੇ, ਉਹ ਸਿਰਫ ਮੁੰਡਾ ਹੀ ਚੰਗਾ ਲੱਭਦੇ ਨੇ, ਬਾਕੀ ਕੋਈ ਗੱਲ ਨੀ ਗੀ ਹੈਗੀ ਇਹੋ ਜਿਹੀ।
ਹਾਂਜੀ ਹਾਂਜੀ।
ਤੇ ਬਾਕੀ ਮਾੜਾ ਮੋਟਾ ਤੇ ਵਿਚੋਲਾ ਤੈਨੂੰ ਪਤਾ ਫਿਰ ਕਰਦਾ ਹੀ ਆ ਥੋੜੀ ਬਹੁਤੀ, ਜੇ ਕਰੇ ਨਾ ਤੇ ਰਿਸ਼ਤੇ ਨੀ ਹੁੰਦੇ।
ਹੂੰ। ਉਹ ਮਾਤਾ ਜੀ ਬੰਦੇ ਤਗੜੇ ਆ ਤੇ ਉਹ ਘਰ ਵੇਖ ਕੇ ਵਿਆਹ ਕਰਨਗੇ।
ਘਰ ਵੇਖ ਕੇ ਕਰਨਗੇ ਵਿਆਹ, ਇਸ ਕਰਕੇ ਉਹ ਆਂਦੇ ਵੀ ਘਰ ਤੇ ਬਣ ਹੀ ਜਾਣਾ, ਜਦੋਂ ਮੁੰਡਾ ਕਮਾਊਗਾ ਤੇ ਘਰ ਏਦਾਂ ਰਹਿ ਜਾਣਾ ਵਾ, ਅਸਕਰ ਤੇ ਇਹਨਾਂ ਘਰ ਬਣਾਉਣਾ ਹੀ ਆ।
ਚਲੋ ਵੇਖ ਲਓ, ਤੁਹਾਡੀ ਮਰਜ਼ੀ ਆ, ਜਿੱਦਾਂ ਵੀ ਹੁੰਦਾ ਵਾ। ਹੋ ਜਾਊਗਾ ਤਾਂ ਵਧੀਆ ਵਾ।
ਆਹੋ ਨਹੀਂ ਨਹੀਂ ਨਹੀਂ, ਕਰ ਲਈਏ, ਮੈਂ ਤਾਂ ਆਨੀ ਕੁੜੀ ਨੂੰ ਜ਼ੋਰ ਪਾ ਕੇ ਤੇ ਕਰ ਲਈਏ ਤੇ ਚੰਗਾ ਵਾ ਪੁੱਤ, ਮੈਂ ਵੀ ਡਿੱਗੀ ਢੱਠੀ ਰਹਿੰਦੀ ਆ। ਆਹ ਕੋਈ ਨੀ, ਬਣਾ ਲਾ ਚਾਹ, ਨਾਲੇ ਤੂੰ ਪੀ ਲਈ, ਨਾਲੇ ਮੈਨੂੰ ਘੁੱਟ ਕੇ ਦੇ ਦੇ।
ਚਲੋ ਠੀਕ ਹੈ, ਤੁਹਾਡੇ ਲਈ ਚਾਹ ਬਣਾਵਾਂ ਘੁੱਟ?
ਨਾਲੇ ਪਤਾ ਕੀ ਗੱਲ ਵਾ, ਨਾਲੇ ਉਹਨਾਂ ਮੰਗੀ ਆ ਫੋਟੋ, ਤੇ ਉਹ ਕੁੜੀ ਆਂਦੀ ਵੀ ਫੋਟੋ ਦੇ ਪਾ ਦਿਓ ਤੁਸੀਂ, ਮੈਨੂੰ ਪਾ ਦਿਓ ਗਾੜੀ, ਮੈਂ ਉਹਨਾਂ ਨੂੰ ਪਾ ਦਾਂਗੀ।
ਹਾਂਜੀ।
ਤੇ ਤੂੰ ਏਦਾਂ ਕਰ ਵੀ ਆਪਣੀ ਫੋਟੋ ਪਾ ਦੇ ਚੰਗੀ ਜੀ ਸੋਹਣੀ ਜੀ ਫੋਟੋ ਕੋਈ ਚੰਗਾ।
ਚਲੋ ਕੋਈ ਗੱਲ ਨਹੀਂ, ਮੈਨੂੰ ਨੰਬਰ ਦੇ ਦਿਓ ਉਹਨਾਂ ਦਾ।
ਨੰਬਰ ਹੈਗਾ ਮੇਰੇ ਕੋਲ, ਲੈ ਲਈ ਨੰਬਰ ਤੇ।
ਨੰਬਰ ਲੈ ਕੇ ਮੈਂ ਪਾ ਦੂੰਗਾ ਸ਼ਾਮਾਂ ਨੂੰ।
ਹਾਂ ਚੱਲ ਪਾ ਦੇ।
ਹੁਣ ਮੈਂ ਪੱਠਿਆਂ ਦਾ ਕੰਮ ਕਰਨ ਲੱਗਾ ਵਾਂ, ਸ਼ਾਮਾਂ ਨੂੰ ਨੰਬਰ ਦਿਓ ਮੈਨੂੰ, ਫਿਰ ਮੈਂ ਪਾ ਦੂੰਗਾ, ਠੀਕ ਆ?
ਆਹੋ ਚੱਲ ਕੋਈ ਨੀ, ਹੁਣ ਤੂੰ ਕਰ ਲੈ ਕੰਮ ਆਪਣਾ ਤੇ ਸ਼ਾਮਾਂ ਨੂੰ ਵਿਹਲਾ ਹੋ ਕੇ ਨਾ ਤੇ ਨੰਬਰ ਮੇਰੇ ਕੋਲ ਲੈ ਕੇ ਤੇ ਫੋਟੋ ਪਾ ਦੀ ਉਹਨਾਂ ਨੂੰ। ਫੋਟੋ ਭਾਵੇਂ ਆਹੋ ਚੰਗੀ ਫੋਟੋ ਪਾਈ ਕੋਈ ਸੋਹਣੀ ਬੜੀ।
ਪਾ ਦੂੰਗਾ, ਕਰ ਲਓ ਰੈਸਟ ਫਿਰ ਤੁਸੀਂ। ਚੰਗਾ ਚੰਗਾ।
ਆਹੋ ਚੰਗਾ।
ਕੋਈ ਗੱਲ ਨੀ, ਰੈਸਟ ਹੀ ਕਰਨੀ ਆ ਪੁੱਤ ਹੁਣ ਮੈਂ ਠੀਕ ਨਹੀਂ ਤੇ ਹੋਰ ਕੀ ਕਰਨਾ।